ਪੰਜਾਬ ਦੇ ਵਿੱਚ ਪਹਿਲਾ ਰੈਂਕ ਪ੍ਰਾਪਤ ਕੀਤਾ, ਉਹ ਵੀ 47 ਸਾਲ ਉਮਰ ਤੇ 12 ਸਾਲ ਦੀ ਹੱਡ ਤੋੜ ਮਿਹਨਤ।
ਇੱਕ ਚਾਅ ਸਮਝ ਕੇ, ਇੱਕ ਆਪਣਾ ਸ਼ੌਂਕ ਸਮਝ ਕੇ ਜਿਹੜਾ ਖੇਤੀਬਾੜੀ ਮਹਿਕਮੇ 'ਚ ਸੇਵਾ ਕੀਤੀ ਆ, ਅਤੇ ਉਹ ਕਿਤੇ ਨਾ ਕਿਤੇ ਮੈਂ ਸੋਚਦਾ ਵੀ ਜਿੰਨੀ ਕੁ ਮੈਂ ਕੀਤੀ, ਮੈਂ ਉਸ ਟੀਚੇ ਨੂੰ ਪ੍ਰਾਪਤ ਕਰਨ 'ਚ ਬਹੁਤ ਹੱਦ ਤੱਕ ਜਿਹੜਾ ਸਫਲ ਵੀ ਹੋਇਆ। ਕਿਸਾਨਾਂ ਦੀ ਜਿਹੜੀ ਸੇਵਾ ਦਾ ਟੀਚਾ ਸੀ, ਉਹਨੂੰ ਮੈਂ ਪੂਰਾ ਵੀ ਕੀਤਾ।
ਸਰ, ਆਹ ਜਿਹੜਾ ਅਫਸਰ ਬਣਨ ਦਾ ਸੁਪਨਾ ਸੀ, ਅੱਜ ਤੋਂ ਕਿੰਨੇ ਸਾਲ ਪਹਿਲਾਂ ਵੇਖ ਚੁੱਕੇ ਸੀ?
ਸੁਪਨਾ ਤਾਂ ਪੜ੍ਹਨ ਵੇਲੇ ਦਾ ਸੀ, ਫਿਰ ਨੌਕਰੀ 'ਚ ਆਉਣ ਕਰਕੇ ਕਿਤੇ ਨਾ ਕਿਤੇ ਮਿਸ ਹੋ ਗਿਆ, ਪਰ ਫਿਰ ਚਿਣਗ ਉੱਠੀ ਦੁਬਾਰਾ 2011-12 ਦੇ ਵਿੱਚ। ਦੁਬਾਰਾ ਜਦੋਂ ਪੋਸਟਾਂ ਆਈਆਂ PCS ਦੀਆਂ, ਉਦੋਂ ਦੁਬਾਰਾ ਚਿਣਗ ਉੱਠੀ।
ਖੇਤੀਬਾੜੀ ਮਹਿਕਮੇ ਦੇ ਵਿੱਚ ਇੰਨਾ ਸਮਾਂ ਸੇਵਾਵਾਂ ਦਿੱਤੀਆਂ, ਇਹ ਸ਼ੌਂਕ ਖੇਤੀ ਨਾਲ ਹੀ ਸੀਗਾ ਜੀ ਸ਼ੁਰੂ ਤੋਂ ਹੀ?
ਉਹ ਮਨ ਦੇ ਵਿੱਚ ਜਿਹੜੇ ਇੱਕ ਧਈਆ ਸੀ ਜਾਂ ਇੱਕ ਏਮ ਬਣਿਆ ਸੀ, ਉਹਦੀ ਪ੍ਰਾਪਤੀ ਹੀ ਜਿਹੜੀ ਮੈਨੂੰ ਅੱਗੇ ਲੈ ਕੇ ਤੁਰੀ ਰਹੀ। ਅੱਜ ਜੇ ਮੈਂ ਇਹ ਪਹਿਲਾ ਸਥਾਨ ਜਿਹੜਾ PCS executive ਦੇ ਵਿੱਚ ਪ੍ਰਾਪਤ ਕੀਤਾ, ਉਹ ਪਿਛਲੀ ਜਿਹੜੀ ਮਿਹਨਤ ਆ ਕਿਤੇ ਨਾ ਕਿਤੇ ਉਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਕੀ ਕੀ ਨਿਰਾਸ਼ਾ ਭਰੀ ਜ਼ਿੰਦਗੀ ਕਿਸ ਤਰੀਕੇ ਦੀ ਉਸ ਸਮੇਂ ਦੀ, ਡਾਊਨਫਾਲ ਹੋਣੇ ਜ਼ਿੰਦਗੀ ਦੇ, ਫਿਰ ਇੱਕ ਉੱਤੇ ਜਾਣਾ, ਉਹ ਕੀ ਸੀਗੇ ਜੀ ਉਹ ਦਿਨ?
ਅਸੀਂ ਨਾ ਛੋਟੇ ਹੁੰਦੇ ਇੱਕ ਕਹਾਣੀ ਪੜ੍ਹਦੇ ਹੁੰਦੇ ਸੀ ਕਿੰਗ ਬਰੂਸ ਦੀ। ਉਹ ਜਦੋਂ ਹਾਰ ਕੇ ਤੇ ਜਾ ਕੇ ਇੱਕ ਗੁਫਾ 'ਚ ਜਦੋਂ ਛੁਪ ਗਿਆ ਸੀ, ਅਤੇ ਉਹ ਜਦੋਂ ਬੈਠਾ ਸੀ ਬੜੀ ਨਿਰਾਸ਼ਾ 'ਚ ਬੈਠਾ ਸੀ। ਉਹ ਇੱਕ ਮੱਕੜੀ ਨੂੰ ਦੇਖ ਰਿਹਾ ਸੀ ਵੀ ਮੱਕੜੀ ਜਦੋਂ ਉੱਪਰ ਨੂੰ ਚੜ੍ਹਦੀ ਆ, ਅੱਧ 'ਚ ਜਾ ਕੇ ਫਿਰ ਡਿੱਗ ਜਾਂਦੀ ਆ। ਹਾਰ ਕੇ ਜਦੋਂ ਲਾਸਟ ਦੇ ਉੱਤੇ ਉਹ ਜਦੋਂ ਪਹੁੰਚ ਜਾਂਦੀ ਆ, ਤੇ ਉਹ ਕਿਤੇ ਨਾ ਕਿਤੇ ਉਸ ਰਾਜੇ ਨੂੰ ਜਿਹੜੀ ਇੱਕ ਬੜੀ ਉੱਥੋਂ ਮੋਟੀਵੇਸ਼ਨ ਮਿਲਦੀ ਹੈ ਵੀ ਕੋਈ ਚੀਜ਼ ਜਿਹੜੀ ਇਹੋ ਜਿਹੀ ਨਹੀਂ ਹੈਗੀ ਜਿਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ।
ਸਰ, ਪੰਜਾਬ ਦੇ ਵਿੱਚ ਨੌਜਵਾਨੀ ਦੀ ਗੱਲ ਕਰੀਏ, ਪੰਜਾਬ ਦੇ ਨੌਜਵਾਨ ਬੱਚੇ, ਉਹਨਾਂ ਕੋਲ ਬੜੀ ਡੈਡੀਕੇਸ਼ਨ ਹੈ, ਪਰ ਕਿਤੇ ਨਾ ਕਿਤੇ ਜਦੋਂ ਨਿਰਾਸ਼ਾ ਦੀ ਗੱਲ ਕੀਤੀ, ਜ਼ਿਆਦਾਤਰ ਨੌਜਵਾਨ ਨੌਕਰੀਆਂ ਨੂੰ ਲੈ ਕੇ ਵੀ ਬਾਹਰ ਜਾਣਾ ਚਾਹੁੰਦਾ ਜਾਂ ਵੀ ਇੱਥੇ ਕੁਝ ਹੈ ਨਹੀਂ।
ਭਾਵੇਂ ਮੈਂ ਪਿਛਲੇ 12 ਸਾਲ ਤੋਂ ਜੁੜਿਆ ਸੀ, ਕਿਤੇ ਨਾ ਕਿਤੇ ਬੜੇ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਏ। ਕਈ ਵਾਰੀ ਮੈਂ ਇਹ ਪ੍ਰੀਖਿਆ ਨੂੰ ਪਹਿਲਾਂ ਵੀ ਜਿਹੜਾ ਵਾ ਇੰਟਰਵਿਊ ਤੱਕ ਪਹੁੰਚਿਆ ਇਸ ਦੇ ਵਿੱਚ, ਅਤੇ ਭਾਵੇਂ ਕਿ ਕੁਛ ਥੋੜ੍ਹੇ ਜਿਹੇ ਨੰਬਰਾਂ ਕਰਕੇ ਜਾਂ ਥੋੜ੍ਹੀ ਜਿਹੀ ਕਸਰ ਕਰਕੇ ਰਹਿ ਜਾਂਦਾ ਰਿਹਾ, ਪਰ ਮੈਂ ਕਦੀ ਦਿਲ ਨਹੀਂ ਸੀ ਹਾਰਿਆ।
ਰਾਂਝੇ ਨੇ 12 ਸਾਲ ਮੱਝੀਆਂ ਚਰਾਈਆਂ ਹੀਰ ਪਿੱਛੇ, ਪਰ ਉੱਥੇ ਹੀ ਇੱਕ ਕਿਸਾਨ ਦਾ ਪੁੱਤ ਜਿਸ ਨੇ 12 ਸਾਲ ਇੱਕ ਇਮਤਿਹਾਨ ਦੀ ਤਿਆਰੀ ਕਿਸ ਤਰੀਕੇ ਨਾਲ ਕੀਤੀ, ਤਾਂ ਉਹ ਕਿਸਾਨ ਦਾ ਪੁੱਤ ਪਿੰਡ ਤੋਂ ਉੱਠ ਕੇ ਅਗਾਂਹ ਐਗਰੀਕਲਚਰ ਇੰਜੀਨੀਅਰ ਵੀ ਉਹ ਬਣੇ, ਪਰ ਉਹਨਾਂ ਨੇ ਹੋਰ ਇਹ ਤੋਂ ਵੱਧ ਤਰੱਕੀ ਦੀ ਆਸ ਰੱਖੀ, ਇੱਕ ਅਫਸਰ ਬਣਨ ਦਾ ਚਾਅ ਸੀ, ਤਾਂ ਉਹ ਅੱਜ ਪੰਜਾਬ ਦਾ ਪਹਿਲਾ ਰੈਂਕ ਉਹਨਾਂ ਨੇ ਪ੍ਰਾਪਤ ਕੀਤਾ। ਤਾਂ ਉਹ ਸ਼ਖਸੀਅਤ ਸਾਡੇ ਨਾਲ ਹੈ, ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਨਵਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਗੁਰਲਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਹੁਣ ਮੈਨੂੰ ਇਹ ਨਹੀਂ ਪਤਾ ਤੁਹਾਨੂੰ ਮੈਂ ਸਰ ਕਵਾਂ ਜੀ, ਨਵਦੀਪ ਕਵਾਂ ਜੀ, ਮਤਲਬ।
ਤੁਸੀਂ ਜੋ ਵੀ ਕਹੋਗੇ ਜੀ ਪ੍ਰਵਾਨ ਹੈ ਜੀ।
ਸਰ, ਜ਼ਿੰਦਗੀ ਤੁਸੀਂ ਅੱਜ ਪੰਜਾਬ ਦੇ ਵਿੱਚ ਪਹਿਲਾ ਰੈਂਕ ਪ੍ਰਾਪਤ ਕੀਤਾ, ਉਹ ਵੀ 47 ਸਾਲ ਉਮਰ ਤੇ 12 ਸਾਲ ਦੀ ਹੱਡ ਤੋੜ ਮਿਹਨਤ ਜੀ, ਉਹ ਵੀ ਕਿਸਾਨ ਦਾ ਪੁੱਤ।
ਬਿਲਕੁਲ ਜੀ, ਇਹ ਮਨ 'ਚ ਇੱਕ ਮੇਰੇ ਤਹੱਈਆ ਸੀ ਵੀ ਮੈਂ ਕੁਛ ਨਾ ਕੁਛ ਆਪਣੇ 'ਚ ਜਿਹੜੀ ਆ ਸੁਧਾਰ ਕਰਦੇ ਰਹਿਣਾ ਵਾ, ਆਪਣੀ ਕੋਈ ਨਾ ਕੋਈ ਨਵੀਂ ਅਚੀਵਮੈਂਟ ਕਰਨੀ ਆ, ਹੋਰ ਉੱਚੇ ਪੱਧਰ 'ਤੇ ਜਾਣਾ।
ਜੀ।
ਉਹ ਮਨ ਦੇ ਵਿੱਚ ਜਿਹੜੇ ਇੱਕ ਤਹੱਈਆ ਸੀ ਜਾਂ ਇੱਕ ਏਮ ਬਣਿਆ ਸੀ, ਉਹਦੀ ਪ੍ਰਾਪਤੀ ਹੀ ਜਿਹੜੀ ਮੈਨੂੰ ਅੱਗੇ ਲੈ ਕੇ ਤੁਰੀ ਰਹੀ।
ਹੂੰ
ਭਾਵੇਂ ਮੈਂ ਪਿਛਲੇ 12 ਸਾਲ ਤੋਂ ਜੁੜਿਆ ਸੀ, ਕਿਤੇ ਨਾ ਕਿਤੇ ਬੜੇ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਏ। ਕਈ ਵਾਰੀ ਮੈਂ ਇਹ ਪ੍ਰੀਖਿਆ ਨੂੰ ਪਹਿਲਾਂ ਵੀ ਜਿਹੜਾ ਵਾ ਇੰਟਰਵਿਊ ਤੱਕ ਪਹੁੰਚਿਆ ਇਸ ਦੇ ਵਿੱਚ, ਅਤੇ ਭਾਵੇਂ ਕਿ ਕੁਛ ਥੋੜ੍ਹੇ ਜਿਹੇ ਨੰਬਰਾਂ ਕਰਕੇ ਜਾਂ ਥੋੜ੍ਹੀ ਜਿਹੀ ਕਸਰ ਕਰਕੇ ਰਹਿ ਜਾਂਦਾ ਰਿਹਾ, ਪਰ ਮੈਂ ਕਦੀ ਦਿਲ ਨਹੀਂ ਸੀ ਹਾਰਿਆ।
ਜੀ।
ਅਤੇ ਉਸੇ ਤਹੱਈਏ ਨੂੰ ਮੈਂ ਲੈ ਕੇ ਜਿਹੜਾ ਵਾ ਅੱਜ ਜੇ ਮੈਂ ਇਹ ਪਹਿਲਾ ਸਥਾਨ ਜਿਹੜਾ PCS executive ਦੇ ਵਿੱਚ ਪ੍ਰਾਪਤ ਕੀਤਾ, ਉਹ ਪਿਛਲੀ ਜਿਹੜੀ ਮਿਹਨਤ ਆ ਕਿਤੇ ਨਾ ਕਿਤੇ ਉਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਅਤੇ ਭਾਵੇਂ ਖੇਤੀ ਨਾਲ ਜੁੜਿਆ ਸੀ ਅਤੇ ਮੇਰਾ ਇਹ ਮਨ ਸੀ ਵੀ ਇਸ ਚੀਜ਼ ਨੂੰ ਮੈਂ ਹੋਰ ਵੱਡੇ ਪੱਧਰ 'ਤੇ ਲੈ ਕੇ ਜਾਵਾਂ।
ਜੀ। ਖੇਤੀਬਾੜੀ ਮਹਿਕਮੇ ਦੇ ਵਿੱਚ ਇੰਨਾ ਸਮਾਂ ਸੇਵਾਵਾਂ ਦਿੱਤੀਆਂ, ਇਹ ਸ਼ੌਂਕ ਖੇਤੀ ਨਾਲ ਹੀ ਸੀਗਾ ਜੀ ਸ਼ੁਰੂ ਤੋਂ ਹੀ?
ਬਿਲਕੁਲ ਜੀ, ਕਿਉਂਕਿ ਸਾਡਾ ਪਰਿਵਾਰ ਜਿਹੜਾ ਸੀ, ਸਾਡਾ ਪਿਛੋਕੜ ਖੇਤੀ ਨਾਲ ਜੁੜਿਆ ਹੋਇਆ। ਗੁਰਦਾਸਪੁਰ ਜ਼ਿਲ੍ਹੇ 'ਚ ਮੇਰਾ ਜੱਦੀ ਜ਼ਿਲ੍ਹਾ, ਉੱਥੇ ਅਜੇ ਵੀ ਅਸੀਂ ਖੇਤੀ ਕਰ ਰਹੇ ਹਾਂ। ਅਤੇ ਉਹ ਮਨ 'ਚ ਜਿਹੜੇ ਤੁਹਾਡੀ ਜਿਹੜੀ ਜਦੋਂ ਤੁਸੀਂ ਪਾਲਣ ਪੋਸ਼ਣ ਜਿਹੜਾ ਜਿਸ ਇਨਵਾਇਰਮੈਂਟ 'ਚ ਹੁੰਦਾ, ਉਹਦੇ ਨਾਲ ਤੁਹਾਡਾ ਜਿਹੜਾ ਰੂਹ ਜੁੜੀ ਰਹਿੰਦੀ ਆ।
ਜੀ।
ਮੈਂ ਉਸ ਤੋਂ ਬਾਅਦ ਖੇਤੀਬਾੜੀ ਮਹਿਕਮੇ 'ਚ ਜਿਹੜੀ ਖੇਤੀਬਾੜੀ ਇੰਜੀਨੀਅਰਿੰਗ ਕੀਤੀ, ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ BTech MTech ਕੀਤੀ, ਅਤੇ ਬਾਅਦ ਦੇ ਵਿੱਚ ਮੈਨੂੰ ਜਿਹੜਾ ਨੌਕਰੀ ਕਰਨ ਦਾ ਜਾਂ ਸੇਵਾ ਕਰਨ ਦਾ ਜਿਹੜਾ ਮੌਕਾ ਮਿਲਿਆ, ਉਹ ਵੀ ਖੇਤੀਬਾੜੀ ਮਹਿਕਮੇ 'ਚ ਮਿਲਿਆ। ਅਤੇ ਉਹ ਜਿਹੜਾ ਮੈਨੂੰ ਸਬੱਬ ਜਿਹੜਾ ਬਚਪਨ ਤੋਂ ਮਿਲਿਆ ਸੀ, ਉਹਨੂੰ ਮੈਂ ਇੱਕ ਚਾਅ ਸਮਝ ਕੇ, ਇੱਕ ਆਪਣਾ ਸ਼ੌਂਕ ਸਮਝ ਕੇ ਜਿਹੜਾ ਖੇਤੀਬਾੜੀ ਮਹਿਕਮੇ 'ਚ ਸੇਵਾ ਕੀਤੀ ਆ। ਅਤੇ ਉਹ ਕਿਤੇ ਨਾ ਕਿਤੇ ਮੈਂ ਸੋਚਦਾ ਵੀ ਜਿੰਨੀ ਕੁ ਮੈਂ ਕੀਤੀ, ਮੈਂ ਉਸ ਟੀਚੇ ਨੂੰ ਪ੍ਰਾਪਤ ਕਰਨ 'ਚ ਬਹੁਤ ਹੱਦ ਤੱਕ ਜਿਹੜਾ ਸਫਲ ਵੀ ਹੋਇਆ। ਕਿਸਾਨਾਂ ਦੀ ਜਿਹੜੀ ਸੇਵਾ ਦਾ ਟੀਚਾ ਸੀ, ਉਹਨੂੰ ਮੈਂ ਪੂਰਾ ਵੀ ਕੀਤਾ ਵਾ।
ਸਰ, ਆਹ ਜਿਹੜਾ ਅਫਸਰ ਬਣਨ ਦਾ ਸੁਪਨਾ ਸੀ, ਅੱਜ ਤੋਂ ਕਿੰਨੇ ਸਾਲ ਪਹਿਲਾਂ ਵੇਖ ਚੁੱਕੇ ਸੀ?
ਬਿਲਕੁਲ, ਇਹ ਸੁਪਨਾ ਤਾਂ ਪੜ੍ਹਨ ਵੇਲੇ ਦਾ ਸੀ, ਫਿਰ ਨੌਕਰੀ 'ਚ ਆਉਣ ਕਰਕੇ ਕਿਤੇ ਨਾ ਕਿਤੇ ਮਿਸ ਹੋ ਗਿਆ, ਪਰ ਫਿਰ ਚਿਣਗ ਉੱਠੀ ਦੁਬਾਰਾ 2011-12 ਦੇ ਵਿੱਚ। ਦੁਬਾਰਾ ਜਦੋਂ ਪੋਸਟਾਂ ਆਈਆਂ PCS ਦੀਆਂ, ਉਦੋਂ ਦੁਬਾਰਾ ਚਿਣਗ ਉੱਠੀ। ਮੇਰੇ ਪਿਤਾ ਜੀ, ਮੇਰੇ ਮਾਤਾ ਜੀ ਮਰਹੂਮ ਜਿਹੜੇ ਨਹੀਂ ਦੁਨੀਆ 'ਚ, ਉਹਨਾਂ ਨੇ ਵੀ ਮੈਨੂੰ ਬੜਾ ਉਤਸ਼ਾਹਿਤ ਕੀਤਾ। ਪਿਤਾ ਜੀ ਅਜੇ ਵੀ ਮੈਨੂੰ ਉਤਸ਼ਾਹਿਤ ਕਰਦੇ ਰਹਿੰਦੇ ਸੀ ਵੀ ਨਵਦੀਪ ਸਿੰਘ ਤੂੰ ਕਰਨਾ ਕੁਛ ਹੋਰ, ਇਸ ਤੋਂ ਅੱਗੇ ਜਾਣਾ। ਉਹ ਜਿਹੜੀ ਚਿਣਗ ਸੀ ਜਾਂ ਪਰਿਵਾਰ ਵੱਲੋਂ ਮੈਨੂੰ ਜਿਹੜਾ ਹੁਲਾਰਾ ਸੀ, ਜਾਂ ਮੇਰੇ ਵੱਡੇ ਭਰਾ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਪ੍ਰੋਫੈਸਰ ਆ, ਉਹ ਵੀ ਮੈਨੂੰ ਹਮੇਸ਼ਾ ਪੁਸ਼ ਕਰਦੇ ਰਹਿੰਦੇ ਸੀ ਵੀ ਤੂੰ ਅਚੀਵ ਕਰ ਸਕਦਾ ਹੋਰ।
ਜੀ
ਅਤੇ ਉਹ ਮੈਂ ਕਦੀ ਵੈਸੇ ਪਹਿਲਾਂ ਆਪਣੇ ਆਪ ਨੂੰ ਇੰਨਾ ਸੋਚਦਾ ਨਹੀਂ ਸੀ ਵੀ ਮੈਂ ਕਰ ਸਕਾਂਗਾ, ਪਰ ਕਹਿੰਦੇ ਨਾ ਵੀ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਵੀ ਕੋਈ ਵੀ ਚੀਜ਼ ਜਿਹੜੀ ਆ ਉਹ ਇਹੋ ਜਿਹੀ ਨਹੀਂ ਵੀ ਜਿਹੜੀ ਤੁਸੀਂ ਹਾਸਲ ਨਾ ਕਰ ਸਕੋ।
ਜੀ।
ਕਹਿੰਦੇ ਨਾ ਵੀ ਇੰਪੋਸੀਬਲ ਵਰਡ ਦੇ ਵਿੱਚ ਵੀ ਜਿਹੜਾ ਉਹ ਪੋਸੀਬਿਲਿਟੀ ਹੈਗੀ ਆ, I am possible, impossible ਕਹਿੰਦਾ I am possible.
ਜੀ।
ਅਤੇ ਉਹ ਚੀਜ਼ ਜਿਹੜੀ ਆ ਮੈਨੂੰ ਅੰਦਰੋਂ ਜਦੋਂ ਆਵਾਜ਼ ਉੱਠੀ ਅਤੇ ਮੈਨੂੰ ਆਪਣੇ ਆਪ ਨੇ ਜਿਹੜਾ ਹੁਲਾਰਾ ਮਾਰਿਆ ਅਤੇ ਇਸ ਚੀਜ਼ ਇਸ ਟੀਚੇ ਨੂੰ ਪ੍ਰਾਪਤ ਕਰਨ 'ਚ ਮੈਨੂੰ ਬੜਾ ਇੱਕ ਅੰਦਰੋਂ ਆਵਾਜ਼ ਉੱਠਣ ਕਰਕੇ ਮੈਂ ਅੱਜ ਇਹ ਜਿਹੜਾ ਮੁਕਾਮ ਹਾਸਲ ਕਰ ਸਕਿਆ।
ਜੀ।
ਅਤੇ ਪਰਿਵਾਰ ਦਾ ਸਾਥ ਰਿਹਾ, ਮੇਰੇ ਜਿਹੜੇ ਦਫ਼ਤਰ ਜਾਂ ਮੇਰੇ ਮਹਿਕਮੇ ਦਾ ਬੜਾ ਸਾਥ ਰਿਹਾ ਅਤੇ ਬਾਕੀ ਪਰਮਾਤਮਾ ਦੀ ਜਿਹੜੀ ਮਿਹਰ ਆ ਉਹ ਤਾਂ ਹਮੇਸ਼ਾ ਹੀ ਰਹੀ ਆ ਇਸ ਚੀਜ਼ ਨੂੰ ਹਾਸਲ ਕਰਨ 'ਚ।
ਸਰ, ਖਾਬ ਤਾਂ ਹਰ ਕੋਈ ਦੇਖਦਾ, ਸੁਪਨੇ ਦੇਖਣੇ, ਪਰ ਉਹਨੂੰ ਪੂਰਾ ਕੋਈ ਕੋਈ ਕਰਦਾ। ਤੇ ਉਹ ਕੀ ਉਹ ਸੁਪਨੇ ਦੇ ਪਿੱਛੇ ਜੇ ਗੱਲ ਕਰੀਏ, ਇੱਕ 12 ਸਾਲ ਦੀ ਮਿਹਨਤ, ਕੀ ਕੀ ਨਿਰਾਸ਼ਾ ਭਰੀ ਜ਼ਿੰਦਗੀ ਕਿਸ ਤਰੀਕੇ ਦੀ ਉਸ ਸਮੇਂ ਦੀ, ਡਾਊਨਫਾਲ ਹੋਣੇ ਜ਼ਿੰਦਗੀ ਦੇ, ਫਿਰ ਇੱਕ ਉੱਤੇ ਜਾਣਾ, ਉਹ ਕੀ ਸੀਗੇ ਜੀ ਉਹ ਦਿਨ?
ਅਸੀਂ ਨਾ ਛੋਟੇ ਹੁੰਦੇ ਇੱਕ ਕਹਾਣੀ ਪੜ੍ਹਦੇ ਹੁੰਦੇ ਸੀ ਕਿੰਗ ਬਰੂਸ ਦੀ। ਉਹ ਜਦੋਂ ਹਾਰ ਕੇ ਅਤੇ ਜਾ ਕੇ ਇੱਕ ਗੁਫਾ 'ਚ ਜਦੋਂ ਛੁਪ ਗਿਆ ਸੀ ਅਤੇ ਉਹ ਜਦੋਂ ਬੈਠਾ ਸੀ ਬੜੀ ਨਿਰਾਸ਼ਾ 'ਚ ਬੈਠਾ ਸੀ। ਉਹ ਇੱਕ ਮੱਕੜੀ ਨੂੰ ਦੇਖ ਰਿਹਾ ਸੀ ਵੀ ਮੱਕੜੀ ਜਦੋਂ ਉੱਪਰ ਨੂੰ ਚੜ੍ਹਦੀ ਆ, ਅੱਧ 'ਚ ਜਾ ਕੇ ਫਿਰ ਡਿੱਗ ਜਾਂਦੀ ਆ। ਫਿਰ ਤਿੰਨ ਚਾਰ ਵਾਰੀ ਦੇਖਿਆ ਡਿੱਗ ਜਾਂਦੀ, ਜਦੋਂ ਉਹ ਆਪਣਾ ਜੋ ਉਹਨੂੰ ਜਿੱਥੇ ਪਹੁੰਚਣਾ ਸੀ ਉੱਥੇ ਨਹੀਂ ਸੀ ਪਹੁੰਚਿਆ ਜਾ ਰਿਹਾ, ਪਰ ਉਹਦੀ ਜਿਹੜੀ ਕੋਸ਼ਿਸ਼ ਬਰਕਰਾਰ ਸੀ।
ਜੀ।
ਹਾਰ ਕੇ ਜਦੋਂ ਲਾਸਟ ਦੇ ਉੱਤੇ ਉਹ ਜਦੋਂ ਪਹੁੰਚ ਜਾਂਦੀ ਆ ਅਤੇ ਉਹ ਕਿਤੇ ਨਾ ਕਿਤੇ ਉਸ ਰਾਜੇ ਨੂੰ ਜਿਹੜੀ ਇੱਕ ਬੜੀ ਉੱਥੋਂ ਮੋਟੀਵੇਸ਼ਨ ਮਿਲਦੀ ਹੈ ਵੀ ਕੋਈ ਚੀਜ਼ ਜਿਹੜੀ ਇਹੋ ਜਿਹੀ ਨਹੀਂ ਹੈਗੀ ਜਿਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਪਰ ਉਹਦੇ ਲਈ ਤੁਹਾਡੇ ਸਿੰਸੀਅਰ ਐਫਰਟ ਬਹੁਤ ਜ਼ਰੂਰੀ ਆ। ਤੁਸੀਂ ਕਹਿੰਦੇ ਨਾ ਵੀ ਜੇ ਤੁਸੀਂ ਸੱਚੇ ਦਿਲੋਂ ਮਿਹਨਤ ਕਰਦੇ ਹੋ, ਦਿਲੋਂ ਤਨਦੇਹੀ ਨਾਲ ਕਰਦੇ ਹੋ, ਤਾਂ ਪਰਮਾਤਮਾ ਵੀ ਉਹਦੇ 'ਚ ਤੁਹਾਡਾ ਸਾਥ ਦਿੰਦਾ।
ਬਿਲਕੁਲ ਜੀ।
ਅਤੇ ਉਹ ਚੀਜ਼ ਜ਼ਰੂਰ ਮੈਂ ਮਹਿਸੂਸ ਕੀਤੀ ਆ, ਮੇਰੇ ਨਾਲ ਵੀ ਉਹ ਚੀਜ਼ ਹੋਈ ਆ। ਅਤੇ ਮੈਂ ਜ਼ਰੂਰ ਕਈ ਵਾਰੀ ਨਿਰਾਸ਼ਾ ਹੁੰਦੀ ਸੀ, ਪਰ ਇੱਕ ਮੈਨੂੰ ਪਰਿਵਾਰ ਦਾ ਸਹਿਯੋਗ ਅਤੇ ਮੈਂ ਇਹ ਜ਼ਰੂਰ ਇਹ 'ਚ ਕੋਈ ਮਾਣ ਮਹਿਸੂਸ ਕਰਨ ਵਾਲੀ ਗੱਲ ਨਹੀਂ, ਮੈਂ ਚੜ੍ਹਦੀ ਕਲਾ ਨਹੀਂ ਕਦੀ ਵੀ ਛੱਡੀ। ਜੇ ਮੈਂ ਕੁਛ ਰਹਿ ਜਾਂਦਾ ਸੀ, ਤਿੰਨ ਵਾਰੀ ਜਿਹੜਾ ਮੈਂ ਇੰਟਰਵਿਊ ਦਿੱਤੀ, ਇੱਕ ਵਾਰੀ ਅਲਾਈਡ 'ਚ ਸਿਲੈਕਸ਼ਨ ਵੀ ਹੋਈ, ਪਰ ਜਿਹੜਾ ਮੇਨ ਟੀਚਾ ਨਾ ਪ੍ਰਾਪਤ ਹੋਣ ਕਰਕੇ ਨਿਰਾਸ਼ਾ ਹੁੰਦੀ ਸੀ, ਪਰ ਉਹਨੂੰ ਮੈਂ ਆਸ਼ਾ 'ਚ ਬਦਲ ਦਿੰਦਾ ਸੀ ਵੀ ਨਹੀਂ, ਅਗਲੀ ਵਾਰੀ ਜ਼ਰੂਰ ਇਹਨੂੰ ਪ੍ਰਾਪਤ ਕਰਨਾ।
ਜੀ। ਹੂੰ।
ਉਹ ਕਿਤੇ ਨਾ ਕਿਤੇ ਜਿਹੜੀ ਚੜ੍ਹਦੀ ਕਲਾ ਸੀ ਜਾਂ ਪੋਜ਼ੀਟਿਵਿਟੀ ਸੀ, ਪੋਜ਼ੀਟਿਵਿਟੀ ਹੀ ਮੈਨੂੰ ਇੱਥੇ ਤੱਕ ਲੈ ਕੇ ਆਈ ਆ। ਮੈਂ ਇਹੋ ਹੀ ਬਾਕੀ ਆਪਣੇ ਜਿਹੜੇ ਸਾਥੀ ਆ, ਜਿਹੜੇ ਕੁਛ ਵੀ ਆਪਣੀ ਜ਼ਿੰਦਗੀ 'ਚ ਅਚੀਵ ਕਰਨਾ ਚਾਹੁੰਦੇ ਆ, ਮੈਂ ਇਹ ਕਹਾਂਗਾ ਵੀ ਪੋਜ਼ੀਟਿਵਿਟੀ ਕਦੇ ਨਾ ਛੱਡਿਓ, ਚੜ੍ਹਦੀ ਕਲਾ ਕਦੇ ਨਾ ਛੱਡਿਓ।
ਜੀ। ਜੀ।
ਨੈਗੇਟਿਵਿਟੀ ਜ਼ਰੂਰ ਆਊਗੀ ਤੁਹਾਡੇ 'ਚ, ਪਰ ਉਹ ਕੋਸ਼ਿਸ਼ ਕਰਿਓ ਵੀ ਉਹਨੂੰ ਨੈਗੇਟਿਵਿਟੀ ਨੂੰ ਜਿਹੜਾ ਪੋਜ਼ੀਟਿਵਿਟੀ 'ਚ ਕਨਵਰਟ ਕਰ ਲਿਓ, ਅਤੇ ਮੇਰੇ ਖਿਆਲ ਨਾਲ ਕੋਈ ਇਹੋ ਜਿਹਾ ਮੁਕਾਮ ਨਹੀਂ ਜਿਹੜਾ ਤੁਸੀਂ ਹਾਸਲ ਨਹੀਂ ਕਰ ਸਕਦੇ।
ਸਰ, ਪੰਜਾਬ ਦੇ ਵਿੱਚ ਨੌਜਵਾਨੀ ਦੀ ਗੱਲ ਕਰੀਏ, ਪੰਜਾਬ ਦੇ ਨੌਜਵਾਨ ਬੱਚੇ, ਉਹਨਾਂ ਕੋਲ ਬੜੀ ਡੈਡੀਕੇਸ਼ਨ ਹੈ, ਪਰ ਕਿਤੇ ਨਾ ਕਿਤੇ ਜਦੋਂ ਨਿਰਾਸ਼ਾ ਦੀ ਗੱਲ ਕੀਤੀ, ਜ਼ਿਆਦਾਤਰ ਨੌਜਵਾਨ ਨੌਕਰੀਆਂ ਨੂੰ ਲੈ ਕੇ ਵੀ ਬਾਹਰ ਜਾਣਾ ਚਾਹੁੰਦਾ ਜਾਂ ਵੀ ਇੱਥੇ ਕੁਝ ਹੈ ਨਹੀਂ। ਤੁਸੀਂ ਉਹਨਾਂ ਪੰਜਾਬੀ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਗੁਰਲਾਲ ਜੀ, ਅੱਜ ਦੀ ਪੀੜ੍ਹੀ ਜਿਹੜੀ ਆ ਨਾ, ਉਹ ਕਿਤੇ ਨਾ ਕਿਤੇ ਉਹਨਾਂ ਦਾ ਮੁਹਾਜ ਜਿਹੜਾ ਬਾਹਰ ਨੂੰ ਜ਼ਿਆਦਾ ਹੋ ਗਿਆ, ਦੂਜੇ ਜਿਹੜੇ ਦੇਸ਼ਾਂ ਨੂੰ। ਉਹ ਸੋਚਦੇ ਆ ਵੀ ਇੱਥੇ ਸਾਡੇ ਕੋਲ ਕੁਛ ਨਹੀਂ। ਮੇਰੇ ਖਿਆਲ ਨਾਲ ਥੋੜ੍ਹੀ ਜਿਹੀ ਸੋਚ ਨੂੰ ਬਦਲਣ ਦੀ ਲੋੜ ਆ। ਜੇ ਅਸੀਂ ਬਾਹਰ ਜਾ ਕੇ ਵੀ ਕੰਮ ਕਰਨਾ, ਉੱਥੇ ਜਾ ਕੇ ਅਸੀਂ ਕੋਈ ਵੀ ਕੰਮ ਕਰਨ ਲਈ ਤਿਆਰ ਹੁੰਦੇ ਹਾਂ, ਅਤੇ ਜੇ ਅਸੀਂ ਇੱਥੇ ਹੀ ਉਹ ਕੰਮ ਨੂੰ ਕਰਨਾ ਸ਼ੁਰੂ ਕਰ ਦਈਏ, ਮਤਲਬ ਥੋੜ੍ਹਾ ਜਿਹਾ ਸਾਨੂੰ ਜਿਹੜੀ ਆ ਨਾ, ਜਿਹੜੀ ਲੋਕਾਂ ਦੀ ਜਿਹੜੀ ਸਮਾਜ ਦੀ ਸਾਨੂੰ ਝਾਕਾ ਮਾਰਦਾ, ਉਸ ਚੀਜ਼ ਨੂੰ ਸਾਨੂੰ ਤਿਆਗਣਾ ਪਏਗਾ। ਕੰਮ ਕੋਈ ਵੀ ਛੋਟਾ ਨਹੀਂ ਹੈਗਾ। ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਪੜ੍ਹ ਕੇ ਤੁਸੀਂ ਜੇ ਐਫਰਟ ਕਰੋਗੇ, ਸਰਕਾਰੀ ਨੌਕਰੀਆਂ ਵੀ ਹੈਗੀਆਂ, ਪ੍ਰਾਈਵੇਟ ਤੁਸੀਂ ਵੀ ਅਦਾਰਿਆਂ 'ਚ ਵੀ ਤੁਹਾਨੂੰ ਨੌਕਰੀਆਂ ਮਿਲ ਸਕਦੀਆਂ, ਤੁਸੀਂ ਆਪਣਾ ਰੁਜ਼ਗਾਰ ਵੀ ਕਰ ਸਕਦੇ ਹੋ। ਇਹਦੇ 'ਚ ਬੜੇ ਆਪਣੇ ਕੋਲ ਜਿਹੜੇ ਅੱਗੇ ਮੁਕਾਮ ਮਿਲ ਸਕਦੇ ਸਾਨੂੰ, ਕਈ ਜਿਹੜੀਆਂ ਆਪਸ਼ਨਾਂ ਮਿਲ ਸਕਦੀਆਂ। ਲੋੜ ਹੈ ਸਿਰਫ ਉਹਨਾਂ ਨੂੰ ਐਕਸਪਲੋਰ ਕਰਨ ਦੀ, ਉਹਨਾਂ ਨੂੰ ਲੱਭਣ ਦੀ। ਪਰ ਉਹਦੇ 'ਚ ਤੁਹਾਡੀ ਮਿਹਨਤ ਜਿਹੜੀ ਆ ਨਾ, ਮਿਹਨਤ ਦਾ ਕੋਈ ਅਲਟਰਨੇਟਿਵ ਨਹੀਂ। ਤੁਹਾਨੂੰ ਪਹਿਲਾਂ ਮਿਹਨਤ, ਸਖਤ ਮਿਹਨਤ ਕਰਨੀ ਪਊਗੀ, ਦਿਲੋਂ ਮਿਹਨਤ ਕਰਨੀ ਪਊਗੀ, ਫਿਰ ਤੁਸੀਂ ਕੋਈ ਵੀ ਇਹੋ ਜਿਹਾ ਮੁਕਾਮ ਆ, ਭਾਵੇਂ ਆਪਣੇ ਦੇਸ਼ 'ਚ ਰਹਿ ਕੇ ਹਾਸਲ ਕਰ ਸਕਦੇ ਹੋ ਜੀ।
ਜੀ। ਇਹ ਸਰ, ਜਦੋਂ ਤੁਸੀਂ ਐਗਰੀਕਲਚਰ ਇੰਜੀਨੀਅਰ ਸੀਗੇ, ਉਸ ਵਕਤ ਤੁਹਾਡੇ ਵਾਰ-ਵਾਰ ਕਈ ਵਾਰੀ ਖਾਬ ਆਉਂਦਾ ਸੀਗਾ ਵੀ ਹੁਣ ਮੈਂ ਨਹੀਂ ਥੋੜ੍ਹਾ ਹੋਰ ਉੱਤੇ ਜਾਣਾ, ਹੁਣ ਮੈਂ ਅਫਸਰ ਬਣਨਾ। ਚਲੋ ਉਹ ਵੀ ਇੱਕ ਏ ਕਲਾਸ ਜੋਬ ਸੀ ਤੁਹਾਡੀ। ਉਦੋਂ ਉਸ ਵਕਤ ਵੀ ਤੁਹਾਡੇ ਉਸ ਚੀਜ਼ ਨੇ ਵੀ ਤੁਹਾਨੂੰ ਇੰਨਾ ਉਤਸ਼ਾਹ ਪੈਦਾ ਕੀਤਾ ਸੀਗਾ ਉਸ ਵੇਲੇ ਜਦੋਂ ਤੁਸੀਂ ਇੱਕ ਕਿਸਾਨਾਂ ਲਈ ਕੰਮ ਕਰ ਰਹੇ ਸੀ?
ਹਾਂ ਬਿਲਕੁਲ ਗੁਰਲਾਲ ਜੀ, ਗੱਲ ਜਦੋਂ ਮਹਿਕਮੇ ਦੇ ਵਿੱਚ ਅਸੀਂ ਕੰਮ ਕਰ ਰਹੇ ਸੀ, ਬੜਾ ਵਧੀਆ ਇੱਕ ਪਲੇਟਫਾਰਮ ਸੀ ਕਿਸਾਨੀ ਨੂੰ, ਅਸੀਂ ਉਹਨਾਂ ਦੀ ਸੇਵਾ 'ਚ ਅਸੀਂ ਕੰਮ ਕਰ ਰਹੇ ਸੀ। ਉਹਦੇ 'ਚ ਖਾਸ ਕਰ ਜਦੋਂ ਤੁਸੀਂ ਹੁਣ ਸੁਣਿਆ ਹੋਊਗਾ ਪਿਛਲੀ ਪਰਾਲੀ ਦਾ ਕਾਫੀ ਵੱਡਾ ਇੱਕ ਮੁੱਦਾ ਸੀ, ਹਾਂ ਮੁੱਦਾ ਰਿਹਾ ਪੰਜਾਬ ਦੇ ਵਿੱਚ, ਅਜੇ ਵੀ ਹੈਗਾ।
ਮੁੱਦਾ ਰਿਹਾ ਪੰਜਾਬ ਦਾ ਜੀ, ਹਜੇ ਵੀ ਹੈ ਜੀ। ਜੀ ਹਾਂ।
ਅਤੇ ਉਹਦੇ 'ਚ ਅਸੀਂ ਪਿਛਲੇ 4-5 ਸਾਲ ਤੋਂ ਅਸੀਂ ਲੱਗੇ ਹੋਏ ਸੀ ਵੀ ਉਹਦਾ ਪਰਾਲੀ ਦਾ ਪ੍ਰਬੰਧਨ ਕਰਨਾ, ਉਹਨੂੰ ਜਿਹੜੀ ਪਰਾਲੀ ਨੂੰ ਅੱਗ ਲੱਗ ਰਹੀ ਸੀ ਜਾਂ ਉਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਸੀ, ਉਸ ਚੀਜ਼ ਨੂੰ ਅਸੀਂ ਘਟਾਉਣਾ ਚਾਹੁੰਦੇ ਸੀ। ਅਤੇ ਉਹਦੇ 'ਚ ਅਸੀਂ ਬੜੇ ਵੱਡੇ ਪੱਧਰ 'ਤੇ ਕੰਮ ਕੀਤਾ ਅਤੇ ਕਾਫੀ ਹੱਦ ਤੱਕ ਅਸੀਂ ਸਫਲ ਵੀ ਹੋਏ ਹਾਂ। ਅਤੇ ਉਸ ਸਮੇਂ ਦੌਰਾਨ ਮੈਨੂੰ ਜਿਹੜਾ ਜ਼ਿਲ੍ਹੇ ਦੇ ਵਿੱਚ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਆ, ਮਾਨਯੋਗ DC ਸਾਹਿਬ, ਹੋਰ ਜਿਹੜੇ ਵੀ ਆਫੀਸਰ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਕਿਤੇ ਨਾ ਕਿਤੇ ਮੈਨੂੰ ਉਦੋਂ ਇਹ ਮਹਿਸੂਸ ਹੁੰਦਾ ਸੀ ਵੀ ਜਿਹੜੀ ਉਹਨਾਂ ਦੀ ਸ਼ਖਸੀਅਤ ਦੇਖ ਕੇ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਦੇਖ ਕੇ ਵੀ ਮੈਂ ਕਿਉਂ ਨਹੀਂ ਕਰ ਸਕਦਾ, ਮੈਨੂੰ ਵੀ ਜਿਹੜਾ ਵਾ ਹੋਰ।
ਅੱਛਾ, ਉਸ ਵਕਤ ਤੁਹਾਨੂੰ ਉਸਨੇ ਪ੍ਰਭਾਵਿਤ ਕੀਤਾ ਜੀ,
ਹਾਂ ਬਿਲਕੁਲ, ਮੈਨੂੰ ਉਦੋਂ ਲੱਗਦਾ ਸੀ ਵੀ ਕੁਛ ਨਾ ਕੁਛ ਮੇਰੇ 'ਚ ਕਮੀ ਆ, ਵੀ ਮੈਨੂੰ ਹੋਰ ਇੰਪਰੂਵ ਕਰਨਾ ਚਾਹੀਦਾ। ਉਹ ਮੇਰੇ ਲਈ ਇੱਕ ਬੜੀ ਵਧੀਆ ਮੈਨੂੰ ਮਤਲਬ ਓਪਰਚੁਨਿਟੀ, ਸਿੱਖਣ ਦੀ ਓਪਰਚੁਨਿਟੀ ਸੀ।
ਮੌਕਾ ਮਿਲਿਆ ਹੈ ਜੀ। ਹੂੰ
ਮੈਂ ਉਹ ਸਿੱਖ ਕੇ ਜਿਹੜਾ ਵਾ ਉਹਦੇ ਨਾਲ ਵੀ ਮੈਨੂੰ ਜਿਹੜਾ ਵਾ ਇੱਕ ਜ਼ਿੰਦਗੀ 'ਚ ਮੋਟੀਵੇਸ਼ਨ ਮਿਲੀ ਆ ਅਤੇ ਇਸ ਮੁਕਾਮ ਹਾਸਲ ਕਰਨ 'ਚ ਉਹ ਵੀ ਇੱਕ ਪੜਾਅ ਬਣਿਆ ਮੇਰੇ ਲਈ।
ਜੀ। ਸਰ, ਇਮਤਿਹਾਨ ਦੀ ਜਿਹੜੀ ਤਿਆਰੀ ਦੀ ਗੱਲ ਕਰੀਏ, ਉਹ ਤੁਸੀਂ ਫਿਰ ਕਿਤੇ ਉਹ ਕੋਚਿੰਗ ਲਈ ਜਾਂ ਕਿਸੇ ਤਰੀਕੇ ਆਪ ਹੀ ਸਾਰੀ ਮਿਹਨਤ ਕੀਤੀ ਜੀ ਪੇਪਰ ਦੀ?
ਮੇਰੇ ਖਿਆਲ ਨਾਲ ਜਦੋਂ ਤੁਸੀਂ ਕੁਛ ਪੜ੍ਹਨਾ ਸ਼ੁਰੂ ਕਰ ਦਿੰਦੇ ਹੋ ਨਾ, ਜਦੋਂ ਤੁਸੀਂ ਮਾਸਟਰਸ ਕਰ ਲੈਂਦੇ ਹੋ, ਉਹਦੇ 'ਚ ਮੇਰੇ ਖਿਆਲ ਨਾਲ ਤੁਹਾਡਾ ਮਾਇੰਡ ਇੰਨਾ ਕੁ ਡਿਵੈਲਪ ਹੋ ਜਾਂਦਾ ਵੀ ਤੁਹਾਨੂੰ ਚੀਜ਼ਾਂ ਜਿਹੜੀਆਂ ਸਮਝ ਲੱਗਣੀਆਂ ਸ਼ੁਰੂ ਹੋ ਜਾਂਦੀਆਂ।
ਹਾਂਜੀ।
ਅਤੇ ਉਹਦੇ 'ਚ ਮੈਂ ਕਿਤੋਂ ਵੀ ਕੋਚਿੰਗ ਨਹੀਂ ਲਈ, ਮੈਂ ਜਿੰਨੀ ਵੀ ਸਟੱਡੀ ਕੀਤੀ ਆ ਸੈਲਫ ਸਟੱਡੀ ਕੀਤੀ ਆ। ਜੋ ਵੀ ਆਪਣੇ ਕੋਲ ਸਟੈਂਡਰਡ ਬੁੱਕਸ ਹੁੰਦੀਆਂ ਜਿੰਨੀਆਂ ਵੀ ਸਿਵਲ ਸਰਵਿਸਿਜ਼ ਲਈ, ਉਹਨਾਂ ਨੂੰ ਰੈਫਰ ਕੀਤਾ। ਬਾਕੀ ਇੰਟਰਨੈਟ ਦੇ ਉੱਤੇ ਤੁਹਾਡੇ ਕੋਲ ਇੰਨਾ ਵਧੀਆ ਮਟੀਰੀਅਲ ਮਿਲ ਜਾਂਦਾ, ਜਿਹੜੀਆਂ ਇੰਡੀਆ ਦੀਆਂ ਟੋਪ ਦੀਆਂ ਇੰਸਟੀਟਿਊਸ਼ਨਾਂ ਜਿਹੜੀਆਂ ਇਸ ਫੀਲਡ 'ਚ ਲੱਗੀਆਂ ਹੋਈਆਂ, ਉਹਨਾਂ ਦਾ ਮਟੀਰੀਅਲ ਈਜ਼ੀਲੀ ਅਵੇਲੇਬਲ ਆ ਅਤੇ ਫ੍ਰੀ ਆਫ ਕਾਸਟ ਅਵੇਲੇਬਲ ਆ।
ਹੂੰ
ਜਿਹੜਾ ਵੀ ਕੋਈ ਮਤਲਬ ਵੀਰ ਜਾਂ ਭਰਾ, ਜਿਹੜਾ ਛੋਟਾ ਵੀਰ ਕੋਈ ਇਹਦੇ 'ਚ ਜਾਂ ਕੰਮ ਪੜ੍ਹਨਾ ਚਾਹੁੰਦਾ, ਤਾਂ ਉਹ ਮੇਰੇ ਖਿਆਲ ਨਾਲ ਕਿਤੇ ਜਾਣ ਦੀ ਲੋੜ ਨਹੀਂ।
ਹੂੰ
ਤੁਸੀਂ ਘਰ ਬੈਠੇ ਹੀ ਤੁਹਾਨੂੰ ਮੋਬਾਈਲ ਦੇ ਨਾਲ ਜਾਂ ਟੈਬ ਦੇ ਨਾਲ ਜਾਂ ਲੈਪਟਾਪ ਦੇ ਥਰੂ ਤੁਸੀਂ ਮਟੀਰੀਅਲ ਜਿਹੜਾ ਡਾਊਨਲੋਡ ਕਰਕੇ ਤੁਸੀਂ ਉਹ ਤੋਂ ਜਿਹੜੀ ਤਿਆਰੀ ਕਰ ਸਕਦੇ ਹੋ।
ਹੂੰ ਸਰ, ਜਿਵੇਂ ਜਿਹੜਾ PCS exam ਸੀਗਾ, ਕਿੰਨਾ ਕੁ ਔਖਾ ਕਿੰਨਾ ਕੁ, ਜੇ ਔਖਾਈ ਦੀ ਗੱਲ ਕਰੀਏ ਜੀ?
ਬਿਲਕੁਲ, ਦੇਖੋ, ਮੈਂ ਸੋਚਦਾ ਹੁੰਦਾ ਵੀ ਜਦੋਂ ਔਖਾ ਤੁਹਾਡੇ ਮਾਈਂਡ ਦਾ ਇੱਕ ਸੈਟਅਪ ਹੁੰਦਾ ਜਾਂ ਜਿਹੜੀ ਔਖਾ ਜਾਂ ਸੌਖਾ ਤੁਹਾਡਾ ਮਾਈਂਡ ਹੀ ਉਹਨੂੰ ਬਣਾਉਂਦਾ।
ਹੂੰ ਹੂੰ
ਜਦੋਂ ਤੁਸੀਂ ਕੁਛ ਵੀ ਚੀਜ਼ ਕਰਨਾ ਸ਼ੁਰੂ ਕਰ ਦਿੰਦੇ ਹੋ, ਹੌਲੀ ਹੌਲੀ ਉਹ ਚੀਜ਼ ਤੁਹਾਨੂੰ ਸੌਖੀ ਲੱਗਣੀ ਸ਼ੁਰੂ ਹੋ ਜਾਂਦੀ ਆ। ਅਤੇ ਨੋ ਡਾਊਟ ਜਿਹੜਾ ਸਿਵਲ ਸਰਵਿਸਿਜ਼ ਆ, ਇੱਕ ਬਹੁਤ ਮਤਲਬ ਇੱਕ ਲੈਵਲ ਇਹਦਾ ਹੁੰਦਾ ਪੇਪਰ ਦਾ, ਅਤੇ ਉਹਦੇ ਲਈ ਤੁਹਾਨੂੰ ਤਿਆਰੀ ਵੀ ਉਸ ਲੈਵਲ ਦੀ ਕਰਨੀ ਪੈਂਦੀ ਆ। ਅਤੇ ਪਿਛਲੇ ਸਮੇਂ 'ਚ ਅਸੀਂ ਦੇਖਿਆ ਵੀ ਜਿਹੜਾ ਇਹਦਾ ਲੈਵਲ ਆ, ਹਰ ਸਾਲ ਜਿਹੜਾ ਕੋਈ ਨਾ ਕੋਈ ਇਹਦੇ 'ਚ ਜਿਹੜੀ ਆ ਚੇਂਜਿਸ ਆਉਂਦੀਆਂ ਰਹਿੰਦੀਆਂ ਅਤੇ ਤੁਹਾਨੂੰ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਪੈਂਦਾ। ਅਤੇ ਮੇਰੇ ਖਿਆਲ ਨਾਲ ਜੇ ਤੁਸੀਂ ਆਪਣੇ ਆਪ ਨੂੰ ਜੋ ਵੀ ਚੇਂਜਿਸ ਆ ਰਹੀਆਂ ਉਹਨੂੰ ਜੇ ਉਹਦੇ ਨਾਲ ਚੱਲਦੇ ਰਹਿੰਦੇ ਹੋ, ਤਾਂ ਮੇਰੇ ਖਿਆਲ ਨਾਲ ਕੋਈ ਔਖਾ ਨਹੀਂ। ਅਤੇ ਜੇ ਤੁਸੀਂ ਕਹੋਗੇ ਵੀ ਮੈਂ ਅੱਜ ਉੱਠ ਕੇ ਅਤੇ ਮਹੀਨੇ ਨੂੰ 2 ਮਹੀਨੇ ਨੂੰ ਪੇਪਰ ਦੇਣਾ, ਤਾਂ ਉਹ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਔਖੀ ਗੱਲ ਆ ਮੇਰੇ ਖਿਆਲ ਨਾਲ।
ਜੀ ਸਰ, ਕਿਸਾਨ ਦਾ ਪੁੱਤ ਅੱਜ ਅਫਸਰ ਬਣ ਗਿਆ ਜੀ, ਖੇਤੀ ਨਾਲ ਅੱਜ ਵੀ ਓਨਾ ਪਿਆਰ ਰਹੂਗਾ, ਪਿੰਡ ਨਾਲ ਪਿਆਰ ਰਹੂਗਾ ਜੀ?
ਬਿਲਕੁਲ ਜੀ, ਮੇਰੀਆਂ ਜੜ੍ਹਾਂ ਅਜੇ ਵੀ ਜਿਹੜੀਆਂ ਪਿੰਡ ਨਾਲ ਜੁੜੀਆਂ।
ਜੀ
ਜਦੋਂ ਵੀ ਮੈਂ ਪਿੰਡ ਜਾਂਦਾ, ਜਦੋਂ ਮੈਂ ਆਪਣੇ ਖੇਤਾਂ ਦੀਆਂ ਵੱਟਾਂ 'ਤੇ ਚੱਲਦਾ, ਮੈਨੂੰ ਅਜੇ ਵੀ ਉਹ ਪੁਰਾਣੇ ਦਿਨ ਯਾਦ ਆ ਜਾਂਦੇ ਆ।
ਜੀ
ਅਤੇ ਅੱਜ ਵੀ ਅਸੀਂ ਖੇਤੀ ਕਰ ਰਹੇ ਹਾਂ। ਜੇ ਕੋਈ ਵੀ ਨਵੀਂ ਟੈਕਨੀਕ ਜੇ ਅਸੀਂ ਖੇਤੀਬਾੜੀ ਮਹਿਕਮੇ 'ਚ ਰਹਿ ਕੇ ਜਿਹੜੀ ਕਿਸਾਨਾਂ ਤੱਕ ਪਹੁੰਚਾਉਂਦੇ ਸੀ, ਉਹ ਮੈਂ ਕੋਸ਼ਿਸ਼ ਕਰਦਾ ਹੁੰਦਾ ਸੀ ਵੀ ਆਪਣੇ ਖੇਤਾਂ ਤੱਕ ਵੀ ਉਹ ਟੈਕਨੀਕ ਜਿਹੜੀ ਜ਼ਰੂਰ ਵਰਤਾਂ, ਉਹਦੇ ਜਿਹੜੇ ਰਿਜ਼ਲਟ ਦੇਖਾਂ। ਅਤੇ ਅਜੇ ਵੀ ਅਸੀਂ ਜੁੜੇ ਹੋਏ ਹਾਂ, ਆਪਣੀ ਖੇਤੀ ਖੁਦ ਕਰ ਰਹੇ ਹਾਂ ਅਤੇ ਮੈਂ ਇਹੋ ਹੀ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਜੁੜੇ ਰਹਾਂਗੇ ਇਸ ਚੀਜ਼ ਨਾਲ।
ਸਰ, ਕੋਈ ਜ਼ਿੰਦਗੀ ਦੇ ਕੋਈ ਪਲ ਦੱਸੋ ਜਿਹੜੇ ਤੁਹਾਡੇ ਲਈ ਮਤਲਬ ਬੜੇ ਹੈ ਨਾ ਮਹੱਤਵਪੂਰਨ, ਬੜੇ ਖਾਸ, ਜਾਂ ਕੁਝ ਗੱਲ ਜਿਹੜੀ ਅਜੇ ਤੱਕ ਕਿਤੇ ਨਾ ਕਿਤੇ ਤੁਸੀਂ ਸਾਂਝੀ ਕੀਤੀ ਹੋਵੇ।
ਬਿਲਕੁਲ, ਜਿਹੜਾ ਮੇਰਾ ਇਹ ਟੀਚਾ ਸੀ ਜਿਹੜਾ ਸਿਵਲ ਸਰਵਿਸਿਜ਼ ਦੇ ਵਿੱਚ PCS ਦਾ, ਮੇਰਾ ਤਾਂ ਜਿਹੜਾ ਇਹ ਸੁਪਨਾ ਹੈ ਹੀ ਹੈ ਸੀ, ਇਹ ਮੇਰੇ ਤੋਂ ਵੱਧ ਸੁਪਨਾ ਮੇਰੇ ਪਿਤਾ ਜੀ ਦਾ ਸੁਪਨਾ ਸੀ।
ਜੀ
ਅਤੇ ਮੈਂ ਸਮਝਦਾ ਵੀ ਮੈਂ ਤਾਂ ਪੂਰਾ ਕੀਤਾ ਹੀ ਕੀਤਾ, ਇਹ ਮੇਰੇ ਪਿਤਾ ਜੀ ਨੇ ਜਿਹੜਾ ਸੁਪਨਾ ਜ਼ਿਆਦਾ ਪੂਰਾ ਕੀਤਾ। ਅਤੇ ਇਹ ਉਹਨਾਂ ਦੀ ਹੱਲਾਸ਼ੇਰੀ ਸੀ ਵੀ ਜਿਹੜਾ ਮੈਂ ਅੱਜ ਜੇ ਮੁਕਾਮ ਹਾਸਲ ਕਰ ਸਕਿਆ, ਅਤੇ ਉਹਨਾਂ ਦੀ ਅਰਦਾਸਾਂ, ਉਹਨਾਂ ਦੀ ਹੱਲਾਸ਼ੇਰੀ ਅਤੇ ਉਹਨਾਂ ਨੇ ਜਿਹੜਾ ਪੁਸ਼ ਕੀਤਾ, ਜਾਂ ਮੇਰੇ ਪਰਿਵਾਰ ਨੇ, ਮੇਰੇ ਫੈਮਿਲੀ ਨੇ, ਮੇਰੀ ਪਤਨੀ, ਮੇਰੇ ਵੱਡੇ ਭਰਾ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਜਿਹੜਾ ਇਸ ਪ੍ਰਾਪਤੀ ਦੇ ਵਿੱਚ, ਅਤੇ ਇਹ ਮੈਂ ਉਹਨਾਂ ਨੂੰ ਜਿਹੜਾ ਇਹਦਾ ਸਾਰਾ ਕ੍ਰੈਡਿਟ ਦੇਣਾ ਚਾਹਾਂਗਾ।
ਜੀ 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 ਸਰ, ਪਹਿਲੇ ਸ਼ਬਦ ਕੀ ਸੀ ਜੀ ਪਿਤਾ ਜੀ ਦੇ ਜਿਵੇਂ ਪਤਾ ਲੱਗ ਗਿਆ ਵੀ ਤੁਸੀਂ ਪਹਿਲਾ ਰੈਂਕ ਹਾਸਲ ਕੀਤਾ, ਉਹ ਵੀ ਪੰਜਾਬ 'ਚ ਹੀ?
ਮੇਰੇ ਫੈਮਿਲੀ ਦੇ ਮੇਰੇ ਪਿਤਾ ਜੀ ਦੇ ਸ਼ਬਦ ਸੀ ਵੀ ਮੈਨੂੰ ਪਤਾ ਸੀ ਵੀ ਤੂੰ ਹਾਸਲ ਕਰ ਲੈਣਾ, ਅਤੇ ਪਰਮਾਤਮਾ ਨੇ ਮੇਰੀ ਅੱਜ ਜਿਹੜੀ ਅਰਦਾਸ ਸੀ ਉਹ ਪੂਰੀ ਕੀਤੀ ਆ।
ਅੱਛਾ ਜੀ। ਮਤਲਬ ਉਹ ਦਿਨ ਤੁਹਾਨੂੰ ਬੜਾ ਖਾਸ ਰਹੂਗਾ ਹਰ ਵਕਤ।
ਨਹੀਂ, ਬਿਲਕੁਲ ਜੀ, ਇਹ ਹਮੇਸ਼ਾ ਹੀ ਜਿਹੜਾ ਖਾਸ ਹੁੰਦਾ ਜਦੋਂ ਵੀ ਤੁਹਾਡੇ ਪੇਰੈਂਟਸ ਤੁਹਾਨੂੰ ਇਹ ਥਾਪੜਾ ਦਿੰਦੇ ਆ, ਉਹ ਥਾਪੜੇ ਨੂੰ ਜੇ ਤੁਸੀਂ ਪੂਰਾ ਕਰਦੇ ਹੋ ਤਾਂ ਉਹ ਹਮੇਸ਼ਾ ਹੀ ਜਿਹੜਾ ਖਾਸ ਹੁੰਦਾ, ਕੋਈ ਵੀ ਦਿਨ ਉਹ ਖਾਸ ਬਣ ਜਾਂਦਾ ਤੁਹਾਡੇ ਲਈ।
ਸਰ, ਜਿਹੜੇ ਬੱਚੇ ਹੁਣ ਮਤਲਬ ਚਲੋ ਤੁਸੀਂ ਨਾਲ ਨੌਕਰੀ ਵੀ ਕਰਦੇ ਰਹੇ, ਉਸ ਦੇ ਨਾਲ ਦੇ ਨਾਲ ਤੁਸੀਂ ਪੜ੍ਹਦੇ ਰਹੇ, 12 ਸਾਲ ਦਾ ਸਮਾਂ ਲੱਗਿਆ ਤੁਹਾਨੂੰ ਇਸ ਤੋਂ ਇਲਾਵਾ, ਪਰ ਜਿਹੜੇ ਬੱਚੇ ਨੇ ਜੀ, ਨਵੀਂ ਪੀੜ੍ਹੀ ਹੈ, ਉਹ ਅੱਜ ਤੁਹਾਨੂੰ ਦੇਖ ਕੇ ਇੰਨੇ ਪ੍ਰਭਾਵਿਤ ਹੋਏ ਨੇ, ਜੇਕਰ ਉਹ ਵੀ ਪੜ੍ਹਨਾ ਚਾਹੁੰਦੇ ਆ, ਕਿਉਂਕਿ ਅੱਜ ਸਰ ਤੁਹਾਨੂੰ ਹੀ ਪਤਾ ਪੰਜਾਬ ਦੇ ਵਿੱਚ ਟੀਚਿੰਗ ਵਾਲੇ ਨੂੰ ਲੈ ਕੇ ਬਹੁਤ ਕੁਝ ਸੈਂਟਰ ਬਣੇ ਹੋਏ ਜਿੱਥੇ ਜ਼ਿਆਦਾ ਕੁਝ ਨਹੀਂ ਬਲਕਿ ਪੈਸਾ ਵਸੂਲ ਕੀ ਹੈ, ਪੈਸਾ ਬਣਾਓ, ਤੇ ਤੁਸੀਂ ਉਹ ਬੱਚਿਆਂ ਲਈ ਕਿਵੇਂ ਦੱਸ ਸਕਦੇ ਹੋ ਵੀ ਕਿਸ ਤਰੀਕੇ ਨਾਲ ਉਹ ਤਿਆਰੀ ਕਰ ਸਕਦੇ ਆ, ਕਿੰਨਾ ਸਮਾਂ ਦੇਣਾ ਚਾਹੀਦਾ, ਕਿੰਨੀ ਸਿਟਿੰਗ ਹੋਣੀ ਚਾਹੀਦੀ ਹੈ, ਕੀ ਕੁਝ ਹੈ ਸਾਰਾ?
ਬਿਲਕੁਲ ਜੀ, ਇਹਦੇ 'ਚ ਕੋਈ ਵੀ ਚੀਜ਼ ਆ ਉਹਦੀ ਜਿਹੜੀ ਸ਼ੁਰੂਆਤ ਮੇਰੇ ਖਿਆਲ ਨਾਲ ਤੁਸੀਂ ਜੇ ਸਿਵਲ ਸਰਵਿਸਿਜ਼ ਵੱਲ ਆਉਣਾ ਚਾਹੁੰਦੇ ਹੋ, ਗ੍ਰੈਜੂਏਸ਼ਨ ਦੇ ਟਾਈਮ ਹੀ ਤੁਹਾਨੂੰ ਜਿਹੜੀ ਇਹਦੀ ਆਪਣਾ ਮਨ, ਪਹਿਲਾਂ ਮਨ ਬਣਾਉਣ ਦੀ ਲੋੜ ਆ ਸਾਨੂੰ।
ਹੂੰ
ਕੋਈ ਵੀ ਚੀਜ਼ ਹੈ ਜੇ ਤੁਹਾਡਾ ਮਨ ਬਣ ਜਾਂਦਾ ਅੱਧਾ, ਇੰਗਲਿਸ਼ 'ਚ ਇੱਕ ਕਹਾਵਤ ਆ ਵੀ "Well begun is half done."
ਹੂੰ
ਜੇ ਤੁਸੀਂ ਸ਼ੁਰੂਆਤ ਬਹੁਤ ਵਧੀਆ ਕਰਦੇ ਹੋ ਨਾ ਤਾਂ ਤੁਹਾਡਾ ਅੱਧਾ ਕੰਮ ਹੋ ਜਾਂਦਾ।
ਹੂੰ
ਅਤੇ ਇਹਦੀ ਮੇਰੇ ਖਿਆਲ ਨਾਲ ਸ਼ੁਰੂਆਤ ਤੁਹਾਡੇ ਮਨ ਤੋਂ ਸ਼ੁਰੂ ਹੁੰਦੀ ਆ। ਤੁਸੀਂ ਮਨ 'ਚ ਜਦੋਂ ਟੀਚਾ ਬਣਾ ਲੈਂਦੇ ਹੋ, ਅੱਧਾ ਕੰਮ ਤੁਸੀਂ ਉਦੋਂ ਕਰ ਲੈਂਦੇ ਹੋ।
ਹੂੰ
ਉਸ ਤੋਂ ਬਾਅਦ ਅੱਗੇ ਆ ਜਾਂਦੀ ਹੈ ਵੀ ਤਿਆਰੀ ਕਿੱਦਾਂ ਕਰਨੀ ਆ।
ਜੀ।
ਤਿਆਰੀ ਦੇ ਨੋ ਡਾਊਟ ਸਾਡੇ ਕੋਲ ਜਿਸ ਤਰ੍ਹਾਂ ਮੈਂ ਗੱਲ ਕੀਤੀ, ਜਿੱਦਾਂ ਮੈਂ ਤਿਆਰੀ ਕੀਤੀ ਆ ਵੀ ਔਨਲਾਈਨ ਵੀ ਤੁਸੀਂ ਕਰ ਸਕਦੇ ਹੋ, ਮਟੀਰੀਅਲ ਲੈ ਸਕਦੇ ਹੋ।
ਪਰ ਜਦੋਂ ਤੁਸੀਂ ਨੌਕਰੀ ਕਰਦੇ ਸੀ ਨਾਲ ਸਮਾਂ ਕਿੰਨਾ ਦਿੰਦੇ ਸੀਗੇ ਇਸ ਨੂੰ?
ਹਾਂ, ਬਿਲਕੁਲ, ਇਹਦੇ 'ਚ ਕੋਸ਼ਿਸ਼ ਕਰੀਦੀ ਵੀ ਜਦੋਂ ਡਿਊਟੀ ਤੋਂ ਫ੍ਰੀ ਹੋ ਕੇ ਘਰ ਆ ਜਾਈਦਾ ਸੀ, ਉਦੋਂ ਸ਼ਾਮ ਨੂੰ ਆਪਣਾ ਜਿੰਨਾ ਵੀ ਫ੍ਰੀ ਟਾਈਮ ਹੁੰਦਾ ਸੀ ਮੈਂ ਇੱਧਰ ਡਿਵੋਟ ਕਰਦਾ ਸੀ। ਸਵੇਰ ਤੱਕ ਜਿਹੜਾ ਮੈਂ ਕੋਸ਼ਿਸ਼ ਕਰਦਾ ਵੀ ਜਿੰਨਾ ਵੱਧ ਤੋਂ ਵੱਧ ਸਮਾਂ ਜਿਹੜਾ ਇੱਧਰ ਡਿਵੋਟ ਕੀਤਾ ਜਾ ਸਕੇ। ਉਹ
ਪਰ ਜ਼ਿੰਦਗੀ ਦੇ ਹੋਰ ਵੀ ਰੁਝੇਵੇਂ, ਦਫ਼ਤਰੀ ਕੰਮ ਹੀ, ਉਧਰੋਂ ਪਰਾਲੀ ਦੀ ਸਾਂਭ ਸੰਭਾਲ ਨੂੰ ਵੀ ਲੈ ਕੇ।
ਬਿਲਕੁਲ, ਉਹਦੇ 'ਚ ਮੈਂ ਇੱਕ ਸੋਚਦਾ ਵੀ ਜਿਹੜਾ ਮੈਨੂੰ ਪਰਿਵਾਰ ਨੇ ਸਾਥ ਦਿੱਤਾ ਵੀ ਜਿਹੜੀਆਂ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਕਿਤੇ ਨਾ ਕਿਤੇ ਮੈਂ ਥੋੜ੍ਹਾ ਜਿਹਾ ਮੈਨੂੰ ਸੁਰਖਰੂ ਰਿਹਾ।
ਜੀ।
ਮੇਰੇ ਪਰਿਵਾਰ ਨੇ ਉਸ ਪਾਸਿਓਂ ਮੈਨੂੰ ਥੋੜ੍ਹਾ ਜਿਹਾ ਫਰੀ ਕੀਤਾ ਹੋਇਆ ਸੀ ਵੀ ਤੁਸੀਂ ਤਿਆਰੀ ਕਰੋ, ਬਾਕੀ ਜਿਹੜੇ ਘਰ ਦੇ ਰੁਝੇਵੇਂ ਆ ਉਹ ਅਸੀਂ ਆਪ ਦੇਖ ਲਾਂਗੇ।
ਹੂੰ ਹੂੰ
ਅਤੇ ਉਹਦੇ 'ਚ ਮੈਂ ਦੂਸਰੀ ਗੱਲ ਕਰਦੇ ਹਾਂ ਵੀ ਜੇ ਵਿਭਾਗ ਦੇ ਕੰਮ ਸੀ ਉਹਨਾਂ 'ਚ ਮੈਂ ਕਦੇ ਵੀ ਪਿੱਛੇ ਨਹੀਂ ਹਟਿਆ, ਉਹਦੇ 'ਚ ਇੱਕ ਕਦਮ ਅੱਗੇ ਹੀ ਰਿਹਾ ਹਮੇਸ਼ਾ।
ਜੀ।
ਉਹਦੇ 'ਚ ਮੈਂ ਜੋ ਵੀ ਟੀਚੇ ਮਿਲਦੇ ਸੀ ਉਹਨਾਂ ਨੂੰ ਟੀਚਿਆਂ ਤੋਂ ਵੱਧ ਪ੍ਰਾਪਤੀ ਕੀਤੀ ਆ ਹਮੇਸ਼ਾ ਹੀ। ਅਤੇ ਇਹ ਜ਼ਰੂਰ ਆ ਵੀ ਇਹਦੇ 'ਚ ਮਿਹਨਤ ਕਰਨੀ ਪੈਂਦੀ ਆ ਅਤੇ ਬਾਕੀ ਜਿਹੜੇ ਬਿਲਕੁਲ ਸਮਾਂ ਦੇਣਾ ਪੈਂਦਾ ਜੀ ਇਹ 'ਤੇ, ਹਾਂਜੀ।
ਤੇ ਸਮਾਂ ਵੀ ਕਾਫੀ ਦੇਣਾ ਪੈਂਦਾ ਜੀ, ਜਿਸ ਦੀ ਸਿਟਿੰਗ ਨਹੀਂ ਉਹ।
ਅਤੇ ਬਾਕੀ ਮੈਂ ਇੱਕ ਇਹ ਜ਼ਰੂਰ ਕਹਾਂਗਾ ਵੀ ਜੋ ਵੀ ਸਮਾਂ ਦੇਣਾ ਉਹਨੂੰ ਇਕਾਗਰ ਚਿੱਤ ਹੋ ਕੇ ਕੰਸਨਟਰੇਸ਼ਨ ਜਿਹੜੀ ਤੁਹਾਡੀ ਹੋਣੀ ਚਾਹੀਦੀ ਆ।
ਜੀ ਜ਼ਰੂਰ।
ਜਿਹੜੀਆਂ ਡਿਸਟਰੈਕਸ਼ਨਸ ਖਾਸ ਕਰ ਅਸੀਂ ਮਤਲਬ ਐਵੇਂ ਹੀ ਆਪਣੀ ਜ਼ਿੰਦਗੀ 'ਚ ਉਲਝੇ ਹੋਏ ਹਾਂ, ਉਹ ਤੋਂ ਥੋੜ੍ਹਾ ਘੱਟ ਕਰਨਾ ਪਊਗਾ ਆਪਾਂ ਨੂੰ।
ਸਰ, ਜਿਵੇਂ ਕੁਝ ਹਾਸਲ ਕਰਨਾ ਜਾਂ ਗ੍ਰੈਬ ਕਰਨਾ, ਉਹਨੂੰ ਕਈ ਬੱਚਿਆਂ ਲਈ ਸਮਾਂ ਬਹੁਤ ਲੱਗ ਜਾਂਦਾ, ਉਸ ਨੂੰ ਕਿਵੇਂ ਕਿੰਨੀ ਛੇਤੀ ਫੋਕਸ ਜਿਹੜਾ ਹੁੰਦਾ ਉਹ ਕਈ ਵਾਰ ਬੜਾ ਡਾਇਵਰਟ ਹੁੰਦਾ ਇਹ।
ਬਿਲਕੁਲ, ਇਹਦੀ ਕੋਈ ਵੀ ਚੀਜ਼ ਹੈ, ਜਦੋਂ ਅਸੀਂ ਕੋਈ ਜੰਗ ਲੜਨੀ ਹੋਵੇ ਜਾਂ ਕੁਛ ਵੀ ਹਾਸਲ ਕਰਨਾ ਹੋਵੇ, ਉਹਦੇ 'ਚ ਸਾਨੂੰ ਇੱਕ ਸਟ੍ਰੈਟਜੀ ਬਣਾਉਣੀ ਪੈਂਦੀ ਆ।
ਹੂੰ
ਸਟ੍ਰੈਟਜੀ ਵੀ ਸਾਨੂੰ ਪਹਿਲਾਂ ਵੀ ਕੀ ਪੜ੍ਹਨਾ, ਕਿਵੇਂ ਪੜ੍ਹਨਾ ਅਤੇ ਕਿੱਥੋਂ ਪੜ੍ਹਨਾ, ਉਹ ਮਟੀਰੀਅਲ ਕਿੱਥੋਂ ਮਿਲੇਗਾ, ਇਹ ਚੀਜ਼ਾਂ ਸਾਨੂੰ ਜਿਹੜੀਆਂ ਸਾਡੀਆਂ ਪਲੈਨਡ ਹੋਣੀਆਂ ਚਾਹੀਦੀਆਂ। ਉਹ ਜੇ ਅਸੀਂ ਪਲੈਨਿੰਗ ਪ੍ਰੋਪਰ ਕਰ ਲੈਂਦੇ ਹਾਂ, ਵਧੀਆ ਕਰ ਲੈਂਦੇ ਹਾਂ, ਉਸ ਤੋਂ ਬਾਅਦ ਉਹਨੂੰ ਜੇ ਅਸੀਂ ਸਹੀ ਤਰੀਕੇ ਨਾਲ ਇੰਪਲੀਮੈਂਟ ਕਰ ਲਾਂਗੇ ਤਾਂ ਉਹਦੇ 'ਚ ਮੇਰੇ ਖਿਆਲ ਨਾਲ ਤੁਹਾਡਾ ਜਿਹੜਾ ਟਾਈਮ ਪੀਰੀਅਡ ਵੀ ਘੱਟ ਜਾਂਦਾ, ਤੁਹਾਡਾ ਪੈਂਡਾ ਵੀ ਘੱਟ ਜਾਂਦਾ।
ਜੀ
ਅਤੇ ਜ਼ਿਆਦਾ ਸਮਾਂ ਲੱਗਣ ਦੀ ਗੱਲ ਇਹੋ ਹੀ ਹੁੰਦੀ ਹੈ ਵੀ ਕਈ ਵਾਰੀ ਅਸੀਂ ਉਸ ਪਾਸੇ ਨੂੰ ਤੁਰ ਪੈਂਦੇ ਜਿਹਦੀ ਜ਼ਿਆਦਾ ਲੋੜ ਨਹੀਂ ਹੁੰਦੀ। ਸਾਨੂੰ ਫੋਕਸ ਕਰਨਾ ਚਾਹੀਦਾ ਵੀ ਜੋ ਸਾਡੇ ਕੋਲ ਮੰਗ ਕੀਤੀ ਜਾ ਰਹੀ ਹੈ ਪੇਪਰ ਦੀ, ਉਹ 'ਤੇ ਹੀ ਅਸੀਂ ਕੇਂਦਰਿਤ ਕਰੀਏ। ਅਗਾਂਹ ਪਿਛਾਂਹ ਜਿਹੜੀਆਂ ਇੱਧਰ ਉੱਧਰ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਘੱਟ ਜਿਹੜਾ ਵਾ ਉੱਧਰ ਨੂੰ ਧਿਆਨ ਦੇਈਏ।
ਜੀ,
ਅਤੇ ਇਹ ਜ਼ਰੂਰ ਕਰਨ ਵੀ ਠੀਕ ਆ, ਇੰਸਟੀਚਿਊਟ ਬਣੀਆਂ ਹੋਈਆਂ, ਉਹਨਾਂ ਦਾ ਵੀ ਸਹਾਰਾ ਸਾਨੂੰ ਲੈਣਾ ਚਾਹੀਦਾ। ਜੋ ਵੀ ਉਹਨਾਂ ਤੋਂ ਵਧੀਆ ਚੀਜ਼ਾਂ ਵਾ ਉਹ ਜ਼ਰੂਰ ਗ੍ਰੈਬ ਕਰਨੀਆਂ।
ਜੇ ਉਹ ਗ੍ਰੈਬ ਹੁੰਦਾ ਉਹਨੂੰ ਕਰੋ ਜੀ।
ਬਿਲਕੁਲ, ਦੇਖੋ ਮੈਂ ਇਹ ਸੋਚਦਾ ਵੀ ਚੰਗੀ ਚੀਜ਼ ਜਿੱਥੋਂ ਮਿਲਦੀ ਹੈ ਲੈ ਲੈਣੀ ਚਾਹੀਦੀ ਆ।
ਹੂੰ
ਉਹਦੇ 'ਚ ਕੋਈ ਦੋ ਰਾਏ ਨਹੀਂ ਵੀ ਉਹ ਭਾਵੇਂ ਇੰਸਟੀਚਿਊਟ ਦੇ ਰਹੀ ਆ, ਭਾਵੇਂ ਕਿਤੋਂ ਵੀ ਮਿਲ ਰਿਹਾ ਤੁਹਾਨੂੰ। ਅਤੇ ਬੰਦਾ ਸਾਰੀ ਉਮਰ ਹੀ ਸਿੱਖਦਾ, ਜਿਹੜੀ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਅਤੇ ਇਹ ਸਿੱਖ ਲੈਣਾ ਚਾਹੀਦਾ ਜਿੱਥੋਂ ਵੀ ਕਿਤੋਂ ਮਿਲਦਾ ਸਾਨੂੰ।
ਸਰ, ਤੁਹਾਨੂੰ ਤੁਹਾਡੇ ਆਪਦੇ ਰਿਜ਼ਲਟ ਦਾ ਪਤਾ ਕਿਵੇਂ ਲੱਗਿਆ, ਜਾਂ ਇੱਕ ਹੁੰਦਾ ਵੀ ਅੱਜ ਆਉਣਾ ਸੀ ਉਹ ਦਿਨ ਦਾ, ਕਿਵੇਂ ਥੋੜੀ ਨਰਵਸਨੈਸ ਜਾਂ ਕੀ ਸੀਗਾ ਜੀ ਉਹ?
ਬਿਲਕੁਲ, ਮੈਂ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਦਿਲ ਦੀ ਗੱਲ ਆ ਮੇਰੀ, ਵੀ ਮੈਨੂੰ ਨਰਵਸਨੈਸ ਬਹੁਤ ਘੱਟ ਸੀ ਉਸ ਦਿਨ।
ਹਾਂਜੀ
ਕਾਰਨ ਇਹ ਸੀ ਵੀ ਮੈਂ ਇਹ ਪੜਾਵਾਂ 'ਚੋਂ ਦੋ ਤਿੰਨ ਵਾਰ ਪਹਿਲਾਂ ਲੰਘ ਚੁੱਕਾ ਸੀ।
ਸਹੀ
ਅਤੇ ਮੈਂ ਇਹ ਉੱਦਣ ਵੀ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਮੱਥਾ ਟੇਕ ਕੇ ਆਇਆ ਸੀ। ਮੈਂ ਪਰਮਾਤਮਾ 'ਤੇ ਛੱਡੀ ਹੋਈ ਸੀ ਡੋਰੀ ਵੀ ਮੈਂ ਕਿਹਾ ਵੀ ਜੋ ਤੁਸੀਂ ਦੇਣਾ ਇਹ ਹੁਣ ਤੁਹਾਡੀ ਰਜ਼ਾ ਸਾਰੀ।
ਜੀ।
ਅਤੇ ਜਦੋਂ ਅਸੀਂ ਇੰਟਰਵਿਊ ਤੋਂ ਬਾਅਦ ਅਸੀਂ ਘਰ ਪਹੁੰਚੇ ਹਾਂ, 4 ਕੁ ਵਜੇ ਮੇਰੀ ਇੰਟਰਵਿਊ ਖਤਮ ਹੋਈ ਆ ਅਤੇ ਅਸੀਂ 6:30 ਵਜੇ ਘਰ ਪਹੁੰਚੇ ਹਾਂ। ਅਜੇ ਗੇਟ 'ਚ ਐਂਟਰ ਕੀਤੇ ਹੀ ਆ ਅਤੇ ਮੈਨੂੰ ਫੋਨ ਆਇਆ ਵੀ ਤੁਸੀਂ ਰਿਜ਼ਲਟ ਚੈੱਕ ਕਰ ਲਿਆ। ਮੈਂ ਕਿਹਾ ਜੀ ਮੈਂ ਤਾਂ ਅਜੇ ਘਰ ਪਹੁੰਚਿਆ। ਅਤੇ ਕਹਿੰਦੇ ਅਸੀਂ ਦੱਸੀਏ। ਮੈਂ ਕਿਹਾ ਨਹੀਂ, ਅਜੇ ਰੁਕ ਜਾਓ ਤੁਸੀਂ।
ਅੱਛਾ ਜੀ।
ਅਤੇ ਮੈਂ ਅਜੇ ਸਾਈਟ ਖੋਲ੍ਹਣ ਹੀ ਲੱਗਾ, ਦੁਬਾਰਾ ਫੋਨ ਆ ਗਿਆ ਉਹਨਾਂ ਦਾ।
ਅੱਛਾ ਜੀ।
ਅਤੇ ਕਹਿੰਦੇ ਜੀ ਅਸੀਂ ਦੱਸ ਦਈਏ। ਮੈਂ ਕਿਹਾ ਜੀ ਜੇ ਤੁਸੀਂ ਬਹੁਤੇ ਕਾਹਲੇ ਹੋ ਤੁਸੀਂ ਦੱਸ ਦਿਓ।
ਜੀ।
ਅਤੇ ਜਦੋਂ ਉਹਨਾਂ ਨੇ ਦੱਸਿਆ ਵੀ ਤੁਸੀਂ ਪਹਿਲਾ ਰੈਂਕ ਪ੍ਰਾਪਤ ਹਾਂਜੀ ਖਾਸ ਸੀ, ਹਾਂਜੀ।
ਉਹ ਵੀ ਤੁਹਾਡੇ ਖਾਸ ਬੜੇ ਕਰੀਬੀ ਸੀ ਜੀ।
ਜਦੋਂ ਉਹਨਾਂ ਨੇ ਦੱਸਿਆ ਵੀ ਪਹਿਲਾ ਰੈਂਕ ਪ੍ਰਾਪਤ ਕੀਤਾ ਤਾਂ ਮੇਰੇ ਮੂੰਹ 'ਚੋਂ ਇਹੋ ਹੀ ਨਿਕਲਿਆ ਵੀ ਪਰਮਾਤਮਾ ਨੇ ਮੇਰੀ ਸੁਣ ਲਈ।
ਅੱਛਾ ਜੀ।
ਅਤੇ ਆਪਣੇ ਪਿਤਾ ਜੀ ਕੋਲ ਆਸ਼ੀਰਵਾਦ ਲਿਆ ਅਤੇ ਉਸ ਪਰਮਾਤਮਾ ਦਾ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਮੈਨੂੰ ਇਹ ਜਿਹੜਾ ਵਾ ਇਸ ਰੈਂਕ ਦੇ ਨਾਲ ਨਵਾਜਿਆ ਅਤੇ ਇਹ ਦਿਨ ਦੇਖਣ ਲਈ ਜਿਹੜਾ ਮੈਨੂੰ ਮੌਕਾ ਦਿੱਤਾ।
ਸਰ, ਜਿਹੜੇ 12 ਸਾਲ ਤੁਸੀਂ ਇਹਨੂੰ ਮਿਹਨਤ ਦਿੱਤੀ, ਉਹਦੇ 'ਚ ਕਿੰਨੀ ਵਾਰੀ ਤੁਸੀਂ ਅਟੈਂਪਟ ਕੀਤਾ, ਕਿੰਨੀ ਵਾਰੀ ਤੁਸੀਂ ਹੈ ਨਾ ਵੀ ਨਿਰਾਸ਼ਾ ਹੋਈ ਵੀ ਨਹੀਂ ਬਣੀ ਗੱਲ, ਫੇਰ ਦੁਬਾਰਾ ਵਿੱਚ ਬਾਅਦ ਦੇ ਵਿੱਚ ਕੁਝ ਸਮਾਂ ਵੈਸੇ ਗੈਪ ਪੈ ਗਿਆ, ਉਹ ਕੀ ਉਹ ਵੀ ਦੱਸੋ ਜੀ।
ਬਿਲਕੁਲ ਜੀ, ਇਹਦੇ 'ਚ ਮੈਂ ਚਾਰ ਕੁ ਵਾਰ ਜਿਹੜੇ ਚਾਰ ਵਾਰੀ ਪੇਪਰ ਦਿੱਤਾ ਸੀ, ਚਾਰਾਂ 'ਚੋਂ ਤਿੰਨ ਵਾਰ ਮੈਂ ਜਿਹੜੀ ਇੰਟਰਵਿਊ ਤੱਕ ਪਹੁੰਚਿਆ ਸੀ ਅਤੇ ਇੱਕ ਵਾਰ ਮੈਂ ਜਿਹੜਾ ਮੈਨੂੰ ਮੇਰੀ ਸਿਲੈਕਸ਼ਨ ਜਿਹੜੀ ਆ ਅਲਾਈਡ ਦੇ ਵਿੱਚ, PCS allied ਦੇ ਵਿੱਚ ਹੋਈ ਸੀ।
ਜੀ। ਜੀ।
ਅਤੇ ਮੈਂ ਉਸ ਤੋਂ ਇਲਾਵਾ 2018 ਤੋਂ ਲੈ ਕੇ 24 ਤੱਕ, 22 ਤੱਕ ਕੋਈ ਵੀ ਪੇਪਰ ਨਹੀਂ ਸੀ ਮੈਂ ਦਿੱਤਾ, ਨਾ ਹੀ ਪੇਪਰ ਆਇਆ ਸੀ।
ਜੀ।
ਅਤੇ ਉਹਦੇ 'ਚ 2022 ਤੱਕ ਮੇਰੀ ਐਲੀਜੀਬਿਲਟੀ ਜਿਹੜੀ ਸੀ ਉਹ 22 ਦੇ ਵਿੱਚ ਨਹੀਂ ਸੀ ਬਣੀ ਅਤੇ 22 ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ ਸੀ ਤਾਂ ਉਹਦਾ ਪੇਪਰ 24 'ਚ ਹੋਇਆ ਸੀ।
ਜੀ।
ਅਤੇ ਮੈਂ ਸੋਚਦਾ ਵੀ ਜਿਹੜੇ ਜ਼ਿੰਦਗੀ 'ਚ ਇਸ ਸਮੇਂ ਦੌਰਾਨ ਕਾਫੀ ਉਤਰਾਅ ਚੜ੍ਹਾਅ ਆਏ, ਪਰ ਉਹੀ ਗੱਲ ਆ ਵੀ ਮੈਂ ਆਪਣਾ ਹੌਸਲਾ ਨਹੀਂ ਕਦੇ ਵੀ ਡਿੱਗਣ ਦਿੱਤਾ, ਕਦੇ ਵੀ ਨੈਗੇਟਿਵਿਟੀ ਨਹੀਂ ਆਪਣੇ ਮਨ 'ਚ ਆਉਣ ਦਿੱਤੀ ਅਤੇ ਜਿਹੜੀ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਸਹਾਰਾ ਲੈ ਕੇ ਇਹ ਦਿਨ ਤੱਕ ਪਹੁੰਚਿਆ ਅੱਜ।
ਸਰ, ਜਿਹੜਾ ਤੁਸੀਂ ਇੰਟਰਵਿਊ ਦੀ ਗੱਲ ਕਰਦੇ, ਤਿੰਨ ਵਾਰੀ ਤੁਸੀਂ ਇੰਟਰਵਿਊ 'ਤੇ ਪਹੁੰਚੇ ਸੀਗੇ ਜੀ, ਤੇ ਉੱਥੇ ਕੀ ਉਹ ਤੋਂ ਫੇਰ ਪਿੱਛੇ ਆ ਜਾਂਦੇ ਜਾਂ ਕੀ ਮਤਲਬ?
ਬਿਲਕੁਲ ਜੀ, ਬਿਲਕੁਲ। ਅੱਜ ਕੋਈ ਵੀ ਜਦੋਂ ਇੰਟਰਵਿਊ ਹੁੰਦੀ ਹੈ ਤੁਹਾਡੀ, ਲਗਭਗ ਤਿੰਨ ਗੁਣਾ ਜਿਹੜੇ ਕੈਂਡੀਡੇਟ ਉਹਨਾਂ ਦੀ ਇੰਟਰਵਿਊ ਹੁੰਦੀ ਆ।
ਜੀ। ਅੱਛਾ ਜੀ।
ਮੰਨ ਲਓ ਵੀ ਜੇ ਪੰਜ ਪੋਸਟਾਂ ਦੇ 15 ਜਣਿਆਂ ਦੀ ਇੰਟਰਵਿਊ ਹੁੰਦੀ ਆ ਅਤੇ ਪਹਿਲੇ ਜਿਹੜੇ ਪੰਜ ਹੁੰਦੇ ਆ ਉਹਨਾਂ ਦੀ ਸਿਲੈਕਸ਼ਨ ਹੁੰਦੀ ਆ ਅਤੇ ਬਾਕੀ ਜਿਹੜੇ ਆ ਉਹ ਰਹਿ ਜਾਂਦੇ ਆ।
ਹੂੰ ਹੂੰ।
ਸੋ ਇਸ ਕਰਕੇ ਜਿਹੜੀ ਪਹਿਲੇ ਵੀ ਤਿੰਨ ਪੜਾਵਾਂ 'ਚ ਮੈਂ ਜਿਹੜੀ ਇੰਟਰਵਿਊ ਦਿੱਤੀ ਸੀ, ਉਹਦੇ 'ਚ ਜਿਹੜੇ ਜਿੰਨੀਆਂ ਪੋਸਟਾਂ ਸੀ ਉਹਦੇ 'ਚ ਨਹੀਂ ਸੀ ਕੁਆਲੀਫਾਈ ਕਰ ਸਕਿਆ। ਟੋਟਲ ਨੰਬਰ ਜਿਹੜੇ ਬਣਦੇ ਆ ਉਹਨਾਂ 'ਚ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਸੀ। ਇੱਕ ਵਾਰ ਜ਼ਰੂਰ ਮੈਂ ਦੱਸਿਆ ਤੁਹਾਨੂੰ ਪਹਿਲਾਂ ਵੀ ਅਲਾਈਡ ਸਰਵਿਸਿਜ਼ ਦੇ ਵਿੱਚ ਮਿਲਿਆ ਸੀ, ਉਹ ਮੈਂ ਸਕਿਪ ਕਰ ਦਿੱਤਾ ਸੀ।
ਜੀ। ਜੀ ਸਰ, ਜਿਹੜਾ ਪੇਪਰ ਸੀ ਇਹ ਪੰਜਾਬੀ ਦੇ ਵਿੱਚ ਤੁਸੀਂ ਦਿੱਤਾ ਜੀ ਜਾਂ ਮਤਲਬ ਅੰਗਰੇਜ਼ੀ ਭਾਸ਼ਾ ਦਾ ਸੀਗਾ ਜੀ?
ਹਾਂਜੀ। ਨਹੀਂ, ਇਹ ਪੇਪਰ ਜਿਹੜਾ ਵਾ ਇਹ ਦੋਨੇ ਭਾਸ਼ਾ 'ਚ ਆਉਂਦਾ ਵਾ, ਪੰਜਾਬੀ 'ਚ ਵੀ ਆਉਂਦਾ ਅਤੇ ਇੰਗਲਿਸ਼ 'ਚ ਵੀ ਆਉਂਦਾ, ਅਤੇ ਮੈਂ ਇੰਗਲਿਸ਼ 'ਚ ਹੀ ਪੇਪਰ ਅਟੈਂਪਟ ਕੀਤਾ ਸੀ।
ਅੱਛਾ ਜੀ। ਜੀ। ਜੀ ਸਰ, ਤੁਸੀਂ ਇੰਨੇ ਰੁਝੇਵਿਆਂ ਵਿੱਚੋਂ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਅਖੀਰ ਦੇ ਵਿੱਚ ਤੁਸੀਂ ਸਰੋਤਿਆਂ ਨੂੰ ਜਾਂ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੁਝ ਦੱਸਣਾ ਚਾਹੁੰਦੇ ਹੋ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ।
ਬਿਲਕੁਲ ਜੀ, ਮੈਂ ਆਪਣੇ ਇੱਕ ਜਿਹੜੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹਾਂਗਾ ਵੀ ਜ਼ਿੰਦਗੀ 'ਚ ਜੇ ਤੁਸੀਂ ਕੁਛ ਪ੍ਰਾਪਤ ਕਰਨਾ ਤਾਂ ਕੋਈ ਵੀ ਨਾਮੁਮਕਿਨ ਚੀਜ਼ ਨਹੀਂ ਹੈਗੀ। ਸਿਰਫ ਇੱਕ ਮਨ 'ਚ ਤੁਹਾਨੂੰ ਡੈਡੀਕੇਸ਼ਨ, ਇੱਕ ਧਈਆ ਜਾਂ ਇੱਕ ਟਾਰਗੇਟ ਬਣਾਉਣਾ ਪਵੇਗਾ। ਉਹ ਟਾਰਗੇਟ ਬਣਾ ਕੇ ਉਸ ਤੋਂ ਬਾਅਦ ਉਹਦੇ ਲਈ ਜਿਹੜੀ ਤੁਹਾਨੂੰ ਮਿਹਨਤ ਕਰਨੀ ਪਏਗੀ, ਕਿਉਂਕਿ ਮਿਹਨਤ ਦਾ ਕੋਈ ਵੀ ਅਲਟਰਨੇਟ ਨਹੀਂ ਹੈਗਾ, ਕੋਈ ਵੀ ਸ਼ੋਰਟਕੱਟ ਨਹੀਂ ਹੈਗਾ। ਜੇ ਕਿਤੇ ਵੀ ਜਾਣਾ ਉਹਦੇ ਲਈ ਤੁਹਾਨੂੰ ਜੀ ਦਿਲੋਂ ਜਿਹੜੀ ਹੈ ਮਿਹਨਤ ਕਰਨੀ ਪਏਗੀ, ਤਾਂ ਹੀ ਪਰਮਾਤਮਾ ਅਤੇ ਤਾਂ ਹੀ ਤੁਹਾਡਾ ਕੁਦਰਤ ਆ ਜਿਹੜੀ ਉਹ ਵੀ ਤੁਹਾਡਾ ਸਾਥ ਦਿੰਦੀ ਆ ਅਤੇ ਤੁਹਾਨੂੰ ਕੋਈ ਵੀ ਇਹੋ ਜਿਹੀ ਚੀਜ਼ ਹੈ ਜਿਹੜੀ ਉਹ ਨਹੀਂ ਰੋਕੇਗੀ ਤੁਹਾਡਾ ਟੀਚਾ ਪ੍ਰਾਪਤ ਕਰਨ ਤੋਂ। ਅਤੇ ਲੋੜ ਹੈਗੀ ਆ ਸਾਨੂੰ ਆਪਣੇ ਸਟੇਟ 'ਚ, ਆਪਣੇ ਦੇਸ਼ 'ਚ ਰਹਿ ਕੇ ਜਿਹੜੀ ਆ ਆਪਣੇ ਮਿੱਟੀ ਦੀ ਸੇਵਾ ਕਰਨ ਦੀ। ਇੱਥੇ ਹੀ ਰਹਿ ਕੇ ਤੁਸੀਂ ਆਪਣੇ ਟੀਚੇ ਪ੍ਰਾਪਤ ਕਰ ਸਕਦੇ ਹੋ, ਆਪਣੀ ਦੇਸ਼ ਦੀ ਜਿਹੜੀ ਹੈ ਸੇਵਾ ਕਰ ਸਕਦੇ ਹੋ।
ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਤਾਂ ਨਵਦੀਪ ਸਿੰਘ ਜੀ, ਜਿਹੜੇ ਕਿ ਅੱਜ ਇੱਕ ਮਿਸਾਲ ਬਣੇ ਨੇ, 47 ਸਾਲ ਦੀ ਉਮਰ ਦੇ ਵਿੱਚ ਜਾ ਕੇ ਜਿਹੜਾ PCS ਅਫਸਰ ਜਿਹੜਾ ਕਿ ਉਹਨਾਂ ਨੇ ਆਪਦਾ ਸੁਪਨਾ ਪੂਰਾ ਕੀਤਾ, ਤੇ ਹੋਰ ਨੌਜਵਾਨ ਬਲਕਿ ਜਿੱਥੇ ਨਿਰਾਸ਼ਾ ਸਹਿਤ ਡਿੱਗ ਪੈਂਦੇ ਆ, ਉਹ ਜੀਵੇ ਆਸਾ ਤੇ ਮਰੇ ਨਿਰਾਸ਼ਾ, ਜਿਉਂਦਿਆਂ ਦੀਆਂ ਆਸਾਂ ਨੇ, ਤੇ ਆਪਦੀ ਆਸ ਨੂੰ ਕਾਇਮ ਰੱਖੋ ਤੇ ਤੁਸੀਂ ਵੀ ਜ਼ਿੰਦਗੀ 'ਚ ਕੁਛ ਨਾ ਕੁਛ ਪ੍ਰਾਪਤ ਕਰ ਸਕਦੇ ਹੋ। ਤਾਂ ਤੁਸੀਂ ਇਸੇ ਤਰ੍ਹਾਂ SMTV ਦੇ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਜਿੰਦਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ SMTV।